ਸਵਾਗਤ ਆ ਤੁਹਾਡਾ PB49 PIGEON CLUB ਉੱਤੇ। ਜਿਵੇਂ ਕਿ ਤੁਹਾਨੂੰ ਵੀਰੋ ਪਤਾ ਹੈ, ਆਪਾਂ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਸ ਦੇ ਤਹਿਤ ਆਪਾਂ ਆਪਣੇ ਏਰੀਏ ਦੇ ਕਬੂਤਰ ਖਿਡਾਰੀ ਜੋ ਕਿ ਇਸ ਫੀਲਡ ਦੇ ਵਿੱਚ ਚੰਗੀ ਪਰਫਾਰਮੈਂਸ ਕਰਦੇ ਨੇ ਜਾਂ ਜਿਨ੍ਹਾਂ ਦਾ ਚੰਗਾ ਨਾਮ ਹੈ ਇਸ ਫੀਲਡ ਦੇ ਵਿੱਚ, ਉਹਨਾਂ ਕਬੂਤਰਬਾਜ਼ ਖਿਡਾਰੀ ਵੀਰਾਂ ਦੀ ਆਪਾਂ ਇੰਟਰਵਿਊ ਕਰਦੇ ਹਾਂ। ਉਹਨਾਂ ਤੋਂ ਆਪਾਂ ਪੁੱਛਦੇ ਹਾਂ ਵੀ ਕਿਵੇਂ ਉਹਨਾਂ ਦਾ ਤਜਰਬਾ ਰਿਹਾ ਇਸ ਫੀਲਡ ਦੇ ਵਿੱਚ ਜਾਂ ਉਹਨਾਂ ਕੋਲ ਕਿਹੜੇ ਜਾਨਵਰ ਨੇ। ਇਸੇ ਦੇ ਤਹਿਤ ਅੱਜ ਆਪਾਂ ਵੀਰ ਜੀ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਬਰਮਾ ਹੇੜੀਆਂ ਦੇ ਵਿੱਚ। ਇੱਥੋਂ ਦੇ ਮਸ਼ਹੂਰ ਕਬੂਤਰਬਾਜ਼ ਖਿਡਾਰੀ ਹਰਿੰਦਰ ਵਰਮਾ ਤੇ ਗੁਰਿੰਦਰ ਵਰਮਾ, ਇਹ ਦੋਵੇਂ ਭਰਾ ਕਬੂਤਰਬਾਜ਼ੀ ਦਾ ਸ਼ੌਂਕ ਕਰਦੇ ਨੇ। ਸੋ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਕਿੱਥੋਂ ਕਬੂਤਰ ਲਿਆਂਦੇ, ਕੌਣ ਇਹਨਾਂ ਦਾ ਉਸਤਾਦ ਹੈ ਤੇ ਕਿਹਤੋਂ ਇਹਨਾਂ ਨੇ ਇਹ ਗੁਣ ਸਿੱਖੇ ਨੇ। ਸੋ ਇਹਨਾਂ ਦਾ ਸਾਡੇ ਏਰੀਏ ਦੇ ਵਿੱਚ ਚੰਗਾ ਨਾਮ ਹੈ। ਸੋ ਹੁਣ ਆਪਾਂ ਕਰਦੇ ਹਾਂ ਜੀ ਗੱਲ ਵੀਰ ਜੀ ਦੇ ਨਾਲ। ਹਾਂਜੀ ਵੀਰ ਜੀ।
ਬਾਈ ਜੀ, ਤੁਹਾਡੇ ਸਾਰੇ ਚੈਨਲ ਦਾ ਬਹੁਤ ਬਹੁਤ ਸਵਾਗਤ ਆ।
ਧੰਨਵਾਦ ਜੀ।
ਹਾਂਜੀ ਬਾਈ।
ਅੱਛਾ ਵੀਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਆਪਾਂ ਨੇ ਜਿਹੜੇ ਕਬੂਤਰ ਰੱਖੇ ਆ, ਇਹ ਕਦੋਂ ਤੋਂ ਰੱਖੇ ਆ ਵੀਰ ਜੀ?
ਬਾਈ ਜੀ, ਨਿੱਕੇ ਹੁੰਦਿਆਂ ਤੋਂ ਹੀ ਸ਼ੌਂਕ ਆ ਕਬੂਤਰਾਂ ਦਾ। ਜੱਦੀ ਸੋਝੀ ਆਈ ਆ, ਜੱਦੇ ਹੀ ਰੱਖਦੇ ਆ।
ਅੱਛਾ ਜੀ।
ਪਹਿਲਾਂ ਮੇਰਾ ਵੀਰਾ ਗੁਰਿੰਦਰ ਰੱਖਦਾ ਹੁੰਦਾ ਸੀਗਾ 10-12 ਸਾਲ ਤੋਂ, ਹੁਣ ਮੈਨੂੰ ਜ਼ਿਆਦਾ ਸ਼ੌਂਕ ਪਿਆ ਹੋਇਆ।
ਅੱਛਾ ਜੀ। ਤੇ ਕਬੂਤਰ ਆਪਾਂ ਕਿੱਥੋਂ ਲਿਆਂਦੇ ਸੀ ਵੀਰ ਇਹ ਪਹਿਲਾਂ?
ਬਾਈ ਜੀ, ਪਹਿਲਾਂ ਤਾਂ ਇਹ ਫੜ ਫੁੜ ਲੈਂਦੇ ਸੀਗੇ।
ਅੱਛਾ ਜੀ।
ਹੁਣ ਜਾਣੀ ਕਿ 2012 ਤੋਂ ਬਾਈ ਬਲਜੀਤ ਸਿੰਘ ਲਾਲ ਕਲਾਂ ਵਾਲੇ ਦੇ ਕਬੂਤਰ ਆਪਣੇ ਕੋਲ ਵੀਰੇ ਸਾਰੇ, ਉਹਨਾਂ ਕੋਲੇ ਹੀ ਜਾਂਦੇ ਆ ਵੀਰੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਹੁਣ ਉਹਨਾਂ ਨੂੰ ਅਸੀਂ 2021 ਦੇ ਵਿੱਚ ਉਸਤਾਦ ਧਾਰਨਾ ਕੀਤੀ ਆ।
ਅੱਛਾ ਜੀ।
ਹਾਂਜੀ ਬਾਈ।
ਅੱਛਾ ਜੀ। ਤੇ ਸਭ ਤੋਂ ਪਹਿਲੀ ਬਾਜੀ ਵੀਰ ਜੀ ਆਪਾਂ ਨੇ ਕਿੱਥੇ ਛੱਡੀ ਸੀ ਸਭ ਤੋਂ ਪਹਿਲਾਂ ਬਾਜੀ?
ਬਾਈ, ਪਹਿਲਾਂ ਜਦੋਂ ਅਸੀਂ 2007-8 'ਚ ਛੱਡਦੇ ਸੀਗੇ, ਉਦੋਂ ਅਸੀਂ ਇੱਕ ਬੱਚਾ ਫੜਿਆ ਸੀਗਾ।
ਹਾਂਜੀ। ਨਹੀਂ, ਉਸ ਤੋਂ ਪਹਿਲਾਂ ਵੀ ਜਦੋਂ ਤੁਸੀਂ ਬਚਪਨ ਦੇ ਜਦੋਂ ਕਬੂਤਰ ਰੱਖੇ ਸੀ, ਸ਼ੁਰੂ ਕਰੇ ਆ, ਸਭ ਤੋਂ ਪਹਿਲੀ ਬਾਜੀ ਕਦੋਂ ਛੱਡੀ ਸੀ, ਕਿੱਥੇ ਛੱਡੀ ਸੀ, ਕਿੰਨਾ ਮੁੱਢ ਸੀ?
ਕਾਰਖਾਨਾ।
ਅੱਛਾ ਜੀ।
550 ਰੁਪਇਆ ਮੁੱਢ ਸੀਗਾ।
ਅੱਛਾ ਜੀ।
ਉਹ ਕਿਸੇ ਦਾ ਬੱਚਾ ਸੀ, ਫੜਿਆ ਸੀਗਾ।
ਅੱਛਾ ਜੀ।
ਬਹੁਤ ਵਧੀਆ ਉੱਡਿਆ ਸੀਗਾ।
ਅੱਛਾ ਜੀ।
ਪਹਿਲੀ ਬਾਜੀ ਜਿੱਤ ਗਏ ਸੀਗੇ।
ਹਾਂਜੀ।
ਹਾਂਜੀ, ਉਹ ਬੱਚਾ 105 ਕਬੂਤਰ ਉੱਡੇ ਸੀਗੇ।
ਅੱਛਾ ਜੀ।
ਪੰਜ ਕਬੂਤਰਾਂ 'ਚ ਬਾਜੀ ਸਾਂਝੀ ਕਰੀ ਸੀ, ਸਾਰੇ ਕਬੂਤਰਾਂ ਨਾਲੋਂ ਵੱਧ ਉੱਡਿਆ ਸੀਗਾ ਉਹ।
ਅੱਛਾ ਜੀ। ਅੱਛਾ ਜੀ। ਕਬੂਤਰ ਨੂੰ ਕਿਸ ਤਰ੍ਹਾਂ ਸਾਂਭਦੇ ਸੀ ਪਹਿਲਾਂ?
ਪਹਿਲਾਂ ਬਾਈ ਸਾਂਭਣ ਦਾ ਨਹੀਂ ਸੀ ਇੰਨਾ ਪਤਾ।
ਅੱਛਾ ਜੀ।
ਇਦਾਂ ਹੀ ਲਿਆ ਕੇ ਛੱਡ ਦਿੰਦੇ ਸੀਗੇ।
ਅੱਛਾ ਜੀ।
ਉਹ ਕਬੂਤਰ ਅਸੀਂ ਦੋ ਬਾਜ਼ੀਆਂ ਛੱਡਿਆ।
ਹਾਂਜੀ।
ਇੱਕ ਕਕਰਾਲੇ ਛੱਡਿਆ ਸੀਗਾ।
ਹਾਂਜੀ।
ਕਕਰਾਲੇ ਦੋ ਕਬੂਤਰਾਂ ਨੇ ਹਿੱਸਾ ਲਿੱਤਾ ਸੀਗਾ।
ਅੱਛਾ ਜੀ।
ਉੱਥੇ ਵੀ ਸਾਰਿਆਂ ਤੋਂ ਵੱਧ ਉੱਡਿਆ ਸੀਗਾ।
ਅੱਛਾ ਜੀ।
ਹਾਂਜੀ ਬਾਈ।
ਠੀਕ ਹੈ ਜੀ। ਤੇ ਕੌਣ ਸਾਂਭਦਾ ਸੀ ਪਹਿਲਾਂ ਕਬੂਤਰ, ਕੌਣ ਸਾਂਭਦਾ ਹੁੰਦਾ ਸੀ?
ਪਹਿਲਾਂ ਵੀਰਾ ਹੀ ਸਾਂਭਦਾ ਸੀਗਾ, ਗੁਰਿੰਦਰ ਹੀ।
ਅੱਛਾ ਜੀ।
ਹਾਂ, ਜਾਂ ਮੈਨੂੰ ਸ਼ੌਂਕ ਬਹੁਤ ਘੱਟ ਸੀਗਾ।
ਅੱਛਾ ਜੀ।
ਹਾਂਜੀ ਬਾਈ।
ਅੱਛਾ। ਆ ਹੁਣ ਵੀਰੇ ਤੁਹਾਡੀ ਕਰਾਉਂਦੇ ਆ ਗੁਰਿੰਦਰ ਬਾਈ ਦੇ ਨਾਲ ਗੱਲ, ਇਹਨਾਂ ਤੋਂ ਵੀ ਪੁੱਛਦੇ ਆ ਵੀ ਇਹਨਾਂ ਨੂੰ ਕਿਵੇਂ ਸ਼ੌਂਕ ਪਿਆ ਸੀ ਪਹਿਲਾਂ ਕਬੂਤਰਾਂ ਦਾ। ਹਾਂਜੀ ਵੀਰ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਬਾਈ ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ ਜੀ, ਜੋ ਵੀ ਮੇਰੇ ਨਿੱਕੇ ਵੱਡੇ ਵੀਰ ਦੇਖ ਰਹੇ ਨੇ ਜੀ, ਸਾਰਿਆਂ ਨੂੰ ਵੀਰੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਤੁਹਾਨੂੰ ਇਹ ਸ਼ੌਂਕ ਵੀਰੇ ਕਿੱਥੋਂ ਪਿਆ ਸੀ?
ਬਾਈ ਜੀ ਸ਼ੌਕ ਮੈਨੂੰ ਤਾਂ ਜੀ ਬਚਪਨ ਤੋਂ ਹੀ ਸੀਗਾ ਜੀ।
ਅੱਛਾ ਜੀ।
ਜਦੋਂ ਸਕੂਲੇ ਪੜ੍ਹਦੇ ਸੀਗੇ ਜੀ, ਉਦੋਂ ਤੋਂ ਹੀ ਕਬੂਤਰ ਰੱਖੇ ਹੋਏ ਨੇ ਜੀ ਆਪਣੇ।
ਹਾਂਜੀ। ਅੱਛਾ ਜੀ।
ਹਾਂਜੀ। ਸ਼ੌਕ ਸੀਗਾ, ਫੜ ਲੈਂਦੇ ਸੀਗੇ ਜੀ।
ਅੱਛਾ ਜੀ।
ਪਿੰਡ ਵਿੱਚੋਂ ਆਇਆ ਗਿਆ ਫੜ ਲੈਣਾ।
ਅੱਛਾ ਜੀ।
ਬਸ ਉਹ ਉਡਾਉਂਦੇ ਸੀਗੇ ਜੀ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਕਬੂਤਰ ਤੁਸੀਂ ਕਿਵੇਂ ਸਾਂਭਦੇ ਸੀ ਵੀਰ? ਕੀ ਲਾ ਕੇ ਸਾਂਭਦੇ ਸੀ ਕਬੂਤਰ ਪਹਿਲਾਂ?
ਬਾਈ ਪਤਾ ਨਹੀਂ ਸੀਗਾ ਜੀ, ਜਦੋਂ ਨਿਆਣੇ ਹੁੰਦੇ ਸੀਗੇ ਜੀ ਆਪਾਂ, ਤੇ ਪਤਾ ਨਹੀਂ ਸੀਗਾ ਕਬੂਤਰ ਸਾਂਭਣ ਦਾ, ਬਸ ਉਦਾਂ ਹੀ ਮਾੜਾ ਮੋਟਾ ਸਾਫ਼ ਸੂਫ ਕਰਕੇ ਛੱਡ ਦਿੰਦੇ ਸੀਗੇ ਜੀ। ਚਲੋ ਮਾਲਕ ਦੀ ਕਿਰਪਾ ਹੁੰਦੀ ਸੀ ਜੀ, ਉੱਡ ਜਾਂਦਾ ਸੀਗਾ। ਹਾਰਦੇ ਵੀ ਰਹੇ ਆ ਜੀ, ਕਿਤੇ ਜਿੱਤ ਜਾਂਦੇ ਸੀ, ਕਿਤੇ ਹਾਰ ਜਾਂਦੇ ਸੀਗੇ ਜੀ।
ਅੱਛਾ ਜੀ।
ਹਾਂਜੀ ਬਾਈ।
ਹੁਣ ਆਪਾਂ ਫੇਰ ਵੀਰ ਨਾਲੇ ਗੱਲ ਕਰਦੇ ਆਂ, ਇਹਨਾਂ ਤੋਂ ਪੁੱਛਦੇ ਆਂ। ਬਾਕੀ ਵੀਰ, ਇੱਕ ਸਾਨੂੰ ਹੋਰ ਗੱਲ ਦੱਸੋ ਵੀ ਤੁਸੀਂ ਘਰੇ ਕਬੂਤਰ ਕਿੰਨੇ ਕੁ ਉਡਾਉਂਦੇ ਸੀ ਜਾਂ ਕਿਵੇਂ ਉਡਾਉਂਦੇ ਸੀ ਪਹਿਲਾਂ, ਜਦੋਂ ਉਸਤਾਦ ਧਾਰਨਾ ਨਹੀਂ ਕੀਤੀ ਸੀ ਉਦੋਂ ਕਿਵੇਂ ਉਡਾਉਂਦੇ ਸੀ ਕਬੂਤਰ ਘਰੇ?
ਬਾਈ ਉਦੋਂ ਕਬੂਤਰ ਜਿੰਨਾ ਉੱਡੇ ਆਉਂਦਾ ਸੀਗਾ ਉਨਾ ਕੁ ਉਡਾ ਲੈਂਦੇ ਸੀਗੇ।
ਅੱਛਾ ਜੀ।
ਉਦੋਂ ਇੰਨਾ ਬਾਹਲਾ ਜ਼ਿਆਦਾ ਪਤਾ ਨਹੀਂ ਸੀਗਾ।
ਅੱਛਾ ਜੀ।
ਜਮਾਂ ਹੀ ਨਹੀਂ ਸੀ ਪਤਾ ਹੈਗਾ ਵੀ ਕਿੱਦਾਂ ਉਡਾਉਣੇ ਆ।
ਅੱਛਾ ਜੀ।
ਜਦ ਤੋਂ 2013 ਤੋਂ ਵੀਰੇ ਉਹਨਾਂ ਕੋਲ ਜਾਣ ਲੱਗਿਆ ਲੱਲਾ, ਸੰਦੀਪ ਵੀਰੇ ਉਹਨਾਂ ਕੋਲ, ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਕਬੂਤਰ ਕਿਵੇਂ ਉਡਾਉਣੇ ਨੇ, ਕਿੰਨਾ ਕਬੂਤਰ ਨੂੰ ਉਡਾਉਣਾ।
ਅੱਛਾ ਜੀ। ਹਾਂਜੀ। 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 ਦਰਸ਼ਕ ਵੀਰੋ, ਤੁਸੀਂ ਜਾਣਦੇ ਹੀ ਹੋ ਬਲਜੀਤ ਸਿੰਘ ਲੱਲਕਰਾਂ, ਜੋ ਕਿ ਇੱਕ ਆਪਣੇ ਟਾਈਮ ਦੇ, ਇਸ ਟਾਈਮ ਦੇ ਬ੍ਰਾਂਡ ਖਿਡਾਰੀ ਨੇ ਉਹ, ਕਿਉਂਕਿ ਉਹਨਾਂ ਜਿੰਨਾ ਜੋੜਾ ਲਾਉਣ ਦਾ, ਜਿੰਨਾ ਉਹਨਾਂ ਨੂੰ ਤਜਰਬਾ ਹੈ ਜੋੜਾ ਲਾਉਣ ਦਾ, ਉਨਾ ਮੇਰੇ ਖਿਆਲ ਪੰਜਾਬ ਦੇ ਵਿੱਚ ਕਿਸੇ ਹੋਰ ਖਿਡਾਰੀ ਨੂੰ ਨਹੀਂ ਹੋਣਾ ਤਜਰਬਾ। ਉਹਨਾਂ ਨੇ ਜਿਹੜਾ ਜੋੜਾ ਉਹਨਾਂ ਨੇ ਆਪਣੇ ਹੱਥੀਂ ਲਾ ਕੇ ਦੇ ਦਿੱਤਾ, ਉਹਦੇ ਬੱਚੇ 100% ਉੱਡਦੇ ਨੇ ਤੇ ਬਾਜ਼ੀਆਂ ਵੀ ਜਿੱਤਦੇ ਨੇ, ਕਿਉਂਕਿ ਸਾਡੇ ਏਰੀਏ ਦੇ ਖਿਡਾਰੀ ਨੇ ਉਹ। ਅਸੀਂ ਵੀ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ, ਜਾਣਦੇ ਹਾਂ, ਅਸੀਂ ਦੇਖਿਆ ਉਹਨਾਂ ਨੂੰ, ਮਿਲੇ ਹਾਂ ਬਾਜ਼ੀਆਂ ਦੇ ਉੱਤੇ, ਬਹੁਤ ਹੀ ਚੰਗੇ ਇਨਸਾਨ ਨੇ ਉਹ। ਬਾਕੀ ਆਪਾਂ ਵੀਰ ਉਹਨਾਂ ਤੋਂ ਪੁੱਛਦੇ ਹਾਂ ਵੀ ਇਹਨਾਂ ਨੇ ਜਦੋਂ ਗੁਰੂ ਧਾਰਨਾ ਕੀਤੀ ਸੀ ਤੇ ਉਹਨਾਂ ਨੂੰ ਕੀ ਦਿੱਤਾ ਸੀ ਗੁਰੂ ਧਾਰਨਾ ਦਾ। ਹਾਂਜੀ ਵੀਰ ਜੀ, ਕੀ ਦਿੱਤਾ ਸੀ ਫਿਰ ਬਾਈ ਜੀ ਨੂੰ ਗੁਰੂ ਧਾਰਨਾ ਦਾ?
ਬਾਈ ਜੀ, ਜਦੋਂ ਬਾਈ ਨੂੰ ਗੁਰੂ ਧਾਰਨਾ ਕੀਤੀ ਸੀਗੀ, ਅਸੀਂ ਇੱਕ ਪੱਗ, ਇੱਕ ਕੁੜਤਾ ਪਜਾਮਾ।
ਅੱਛਾ ਜੀ।
ਬਾਈ ਜੀ ਨੇ ਸਾਡੇ ਕੋਲੋਂ ਕੁਝ ਨਹੀਂ ਮੰਗਿਆ, ਕੋਈ ਮੰਗ ਨਹੀਂ ਸੀਗੀ।
ਅੱਛਾ ਜੀ।
ਬਸ ਪੱਗ ਔਰ ਕੁੜਤੇ ਪਜਾਮੇ ਨਾਲ ਅਸੀਂ ਉਸਤਾਦ ਧਾਰਨਾ ਕੀਤੀ।
ਅੱਛਾ ਜੀ।
ਹਾਂਜੀ।
ਨਹੀਂ, ਹੋਰ ਕੁਛ ਨਹੀਂ ਲਿਆ ਜੀ ਤੁਹਾਤੋਂ?
ਨਹੀਂ ਬਾਈ ਜੀ, ਹੋਰ
ਅੱਜ ਕੱਲ੍ਹ ਤਾਂ ਬਹੁਤ ਕੁਝ ਮੰਗਦੇ ਆ ਜੀ ਜਿਹੜੇ ਆਪਣੇ ਖਿਡਾਰੀ ਆ।
ਨਹੀਂ ਬਾਈ ਜੀ, ਸਾਤੋਂ ਕੁਝ ਨਹੀਂ ਲਿਆ।
ਅੱਛਾ ਜੀ।
ਬਸ ਪੱਗ ਔਰ ਕੁੜਤੇ ਪਜਾਮੇ ਨਾਲ ਅਸੀਂ ਜਾ ਕੇ ਉਸਤਾਦ ਧਾਰਨਾ ਕੀਤੀ।
ਅੱਛਾ ਜੀ।
ਹਾਂਜੀ।
ਇਹ ਬਹੁਤ ਬੜੀ ਗੱਲ ਆ ਦਰਸ਼ਕ ਵੀਰੋ, ਕਿਉਂਕਿ ਇੱਕ ਬ੍ਰਾਂਡ ਖਿਡਾਰੀ ਹੋਵੇ, ਉਸ ਬੰਦੇ ਨੇ ਇਹਨਾਂ ਤੋਂ ਕੁਝ ਵੀ ਨਹੀਂ ਲਿਆ ਹੈਗਾ ਗੁਰੂ ਧਾਰਨਾ ਦਾ। ਇਹ ਇੱਕ ਬਹੁਤ ਹੀ ਬੜੀ ਗੱਲ ਹੋ ਜਾਂਦੀ ਹੈ ਜੀ, ਇਹ ਛੋਟੀ ਗੱਲ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਤਾਂ ਕੋਈ ਇੱਕ ਅੱਧੀ ਬਾਜੀ ਜਿੱਤ ਜਵੇ, ਉਹ ਵੀ ਆਪਣੇ ਚੇਲਿਆਂ ਤੋਂ ਮੋਟਰਸਾਈਕਲ 2-2 ਲੱਖ, 4-4 ਲੱਖ, 5-5 ਲੱਖ ਰੁਪਈਆ ਮੰਗਦਾ ਹੈ। ਸੋ ਇਹ ਵੀ ਇੱਕ ਸਿਫਤ ਵਾਲੀ ਗੱਲ ਆ ਬਾਈ ਜੀ ਦੀ। ਸੋ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਸੋ ਬਾਕੀ ਪੁੱਛਦੇ ਆ ਉਹਨਾਂ ਤੋਂ ਵੀ ਇਹ ਕਿਵੇਂ ਉਹਨਾਂ ਨੇ ਇਹਨਾਂ ਨੂੰ ਦੱਸਿਆ, ਕਿ ਕਿਹੜੇ ਕਿਹੜੇ ਕਬੂਤਰ ਦਿੱਤੇ ਉਹਨਾਂ ਨੇ ਤੇ ਕਿਹੜੀਆਂ ਕਿਹੜੀਆਂ ਇਹਨਾਂ ਕੋਲ ਨਸਲਾਂ ਹੈ, ਉਹਦੇ ਬਾਰੇ ਵੀ ਆਪਾਂ ਜਾਣਾਂਗੇ। ਬਾਕੀ ਆਪਾਂ ਹਾਲੇ ਹੋਰ ਗੱਲਬਾਤ ਕਰਦੇ ਹਾਂ। ਵੀਰ ਹੋਣੀ ਵੀ ਆਏ ਹੋਏ ਆ। ਇਹ ਬਾਈ ਜੀ ਦਾ ਗਰੁੱਪ ਆ ਇੱਕ ਇਹਨਾਂ ਦਾ, ਇਹ ਸਾਰੇ ਇਕੱਠੇ ਕਬੂਤਰ ਉਡਾਉਂਦੇ ਆ। ਬਾਕੀ ਇਹਨਾਂ ਗੱਲ ਵੀ ਪੁੱਛਦੇ ਆ, ਇਹਨਾਂ ਦਾ ਨਾਮ ਪੁੱਛਦੇ ਆ ਤੇ ਕਿਹੜਾ ਪਿੰਡ ਹੈ, ਕਿੱਥੇ ਕਬੂਤਰ ਉਡਾਉਂਦੇ ਆ, ਸਾਰੀ ਗੱਲਬਾਤ ਕਰਦੇ ਆ ਵੀਰ ਉਹਨਾਂ ਗੱਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਜੀ ਗੋਪੀ ਆ ਤੋਂ।
ਅੱਛਾ ਜੀ, ਅੱਛਾ ਜੀ।
ਹਾਂਜੀ, ਆਪਾਂ ਉਰੇ ਇਕੱਠੇ ਕਬੂਤਰ ਉਡਾਉਂਦੇ ਜੀ ਇਹਨਾਂ ਕੋਲ।
ਉਰੀ ਰਹਿੰਦੇ ਆ ਫਿਰ, ਉਰੀ ਉਡਾਉਂਦੇ ਆ ਵੀਰੇ ਕਬੂਤਰ?
ਨਹੀਂ ਵੀਰੇ, ਮੰਨ ਲਾ ਵੀ ਜਦ ਉਡਾਈ ਇਹ ਕਰਾਉਂਦਾ, ਬਾਜ਼ੀਆਂ ਤੇ ਆਪਾਂ ਜਾਂਦੇ ਹਾਂ।
ਅੱਛਾ ਜੀ।
ਇਹ ਘਰੇ ਉਡਾਉਂਦਾ, ਆਪਾਂ ਬਾਜ਼ੀਆਂ ਤੇ ਜਾਂਦੇ ਹਾਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂਜੀ ਵੀਰ ਜੀ, ਅੱਗੇ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਦੀਪ ਆ ਜੀ, ਊਂ ਤਾਂ ਮੈਨੂੰ ਦਾਣੀ ਦੇ ਨਾਮ ਤੇ ਜਾਣਦੇ ਆ ਸਾਰੇ ਹੀ।
ਠੀਕ ਹੈ ਜੀ।
ਤੇ ਆਪਣਾ ਤਕਰੀਬਨ ਸਾਰੇ ਇਕੱਠੇ ਹੀ ਰਹਿ ਕੇ ਇੱਕ ਗਰੁੱਪ ਆ ਸਾਡਾ ਬਣਿਆ ਹੋਇਆ।
ਹਾਂਜੀ।
ਅਸੀਂ ਜਿੱਥੇ ਵੀ ਜਾਣਾ ਇਕੱਠੇ ਆਣਾ, ਮੰਨ ਲਓ ਦੋ ਕਬੂਤਰ ਲੈ ਕੇ ਜਾਣੇ ਜਾਂ ਤਿੰਨ ਲੈ ਕੇ ਜਾਣੇ, ਇਕੱਠੇ ਹੀ ਲੈ ਕੇ ਜਾਂਦੇ ਹਾਂ।
ਠੀਕ ਹੈ ਜੀ। ਇਹ ਵੀਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਦਰਸ਼ਕ ਵੀਰੋ, ਇਹ ਵੀਰ ਦਾਣੀ ਦੇ ਨਾਂ ਤੇ ਮਸ਼ਹੂਰ ਆ ਸਾਡੇ ਏਰੀਏ ਦੇ ਵਿੱਚ। ਇਹ ਵੀਰ ਬਿਮਾਰ ਰਹਿੰਦਾ ਜੀ, ਉਹਦੇ ਕਰਕੇ ਇਹਦਾ ਡਾਇਲਸਿਸ ਹੁੰਦਾ ਹੈ, ਥੋੜ੍ਹਾ ਜਿਹਾ ਬਿਮਾਰ ਆ, ਉਹਦੇ ਕਰਕੇ ਬੋਲ ਘੱਟ ਹੁੰਦਾ ਹੈ। ਸੋ ਮਾਫੀ ਹੈ ਜੇ ਗੱਲ ਦੀ ਨਾ ਸਮਝ ਆਈ ਹੋਵੇ, ਸੋ ਮਾਫੀ ਚਾਹੁੰਦੇ ਆ ਦਰਸ਼ਕ ਵੀਰਾਂ ਤੋਂ। ਬਾਕੀ ਇੱਧਰ ਤੁਸੀਂ ਜਾਣਦੇ ਆ ਬਾਈ ਨੂੰ, ਇਹ ਡੋਗਰ ਵੀਰ ਆ ਧਨੌਲੇ ਤੋਂ, ਇਹ ਵੀ ਇਹਨਾਂ ਦੇ ਨਾਲ ਹੀ ਕਬੂਤਰ ਉਡਾਉਂਦਾ। ਇਹ ਸਾਰਾ ਇਕੱਠਾ ਗਰੁੱਪ ਆ ਜੀ ਇਹਨਾਂ ਦਾ। ਸੋ ਇੱਕ ਆਪਾਂ ਪਹਿਲਾਂ ਵੀ ਇੰਟਰਵਿਊ ਕੀਤੀ ਸੀ ਬਾਈ ਦੀ, ਮੂਸੇ ਦੀ, ਹੈਪੀ ਗੜ੍ਹੀ ਤੋਂ, ਉਹ ਵੀ ਇਹਨਾਂ ਦੇ ਨਾਲ ਹੀ ਹੁੰਦਾ। ਇਹ ਸਾਰਾ ਇਕੱਠਾ ਗਰੁੱਪ ਆ ਜੀ। ਸੋ ਅੱਜ ਉਹਨਾਂ ਦੇ ਕਹੇ ਤੇ ਵੀ ਆਪਾਂ ਇੱਥੇ ਵੀ ਆਏ ਆ। ਉਹਨਾਂ ਨੇ ਵੀ ਕਿਹਾ ਸੀ ਵੀ ਉੱਥੇ ਜਾ ਕੇ ਆਏ, ਉਹਨਾਂ ਕੋਲ ਕਬੂਤਰ ਬਹੁਤ ਵਧੀਆ ਹੈ। ਬਾਕੀ ਡੋਗਰ ਵੀਰ ਦੀ ਬਹੁਤ ਆੜੀ ਹੈ ਇਹਨਾਂ ਦੇ ਨਾਲ, ਉਹਦੇ ਕਰਕੇ ਆਪਾਂ ਇੱਥੇ ਇੰਟਰਵਿਊ ਕਰਨ ਆਏ ਆ। ਸੋ ਬਾਕੀ ਆਪਾਂ ਪੁੱਛਦੇ ਹਾਂ ਵੀਰ ਨੂੰ ਹੋਰ ਵੀ ਕਿੱਥੇ ਕਿੱਥੇ ਬਾਜ਼ੀਆਂ ਛੱਡੀਆਂ, ਕਿੱਥੇ ਕਿੱਥੇ ਕਬੂਤਰ ਇਹਨਾਂ ਦੇ ਜਿੱਤੇ, ਕੀ ਕੀ ਇਨਾਮ ਜਿੱਤੇ ਅੱਜ ਤੱਕ। ਹੋਰ ਵੀਰ ਜੀ, ਆਪਾਂ ਨੇ ਕਿੱਥੇ ਕਿੱਥੇ ਬਾਜ਼ੀਆਂ ਛੱਡੀਆਂ, ਜਦੋਂ ਬਲਜੀਤ ਬਾਈ ਉਹਨਾਂ ਨਾਲ ਜੁੜੇ ਆ, ਉਸ ਤੋਂ ਬਾਅਦ ਕਿੱਥੇ ਕਿੱਥੇ ਬਾਜ਼ੀਆਂ ਜਿੱਤੀਆਂ, ਉਹਦੇ ਬਾਰੇ ਵੀ ਚਾਨਣਾ ਪਾਇਓ, ਦੱਸਿਓ।
ਬਾਈ ਜੀ, ਜਦੋਂ ਅਸੀਂ ਵੀਰ ਉਹਨਾਂ ਨਾਲ ਜੁੜੇ ਹਾਂ, ਸੰਦੀਪ ਵੀਰ ਉਹਨਾਂ ਨਾਲ, ਅਸੀਂ ਪਹਿਲੀ ਬਾਜੀ ਛੱਡੀ ਲਠੇੜੀ।
ਹਾਂਜੀ। ਅੱਛਾ ਜੀ।
ਵੀਰ ਉਹਨਾਂ ਨਾਲ ਜੁੜ ਕੇ ਪਹਿਲੀ ਬਾਜੀ ਜਿੱਤੀ ਆ।
ਅੱਛਾ ਜੀ।
ਬਹੁਤ ਚੰਗਾ ਕਬੂਤਰ ਉੱਡਿਆ।
ਅੱਛਾ ਜੀ।
ਉਹ ਸੀਜ਼ਨ ਦੇ ਵਿੱਚ ਅਸੀਂ ਵਧੀਆ ਬਾਜ਼ੀਆਂ ਜਿੱਤੀਆਂ ਨੇ।
ਅੱਛਾ ਜੀ।
ਜਦ ਤੋਂ ਬਾਅਦ ਮਾਲਕ ਨੇ ਕਿਰਪਾ ਕਰੀ ਆ, ਹਰੇਕ ਸੀਜ਼ਨ ਜੇ 10-12 ਬਾਜ਼ੀਆਂ ਛੱਡਦੇ ਆ ਤਾਂ 7-8 ਬਾਜ਼ੀਆਂ ਜਿੱਤਦੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਹਰੇਕ ਸੀਜ਼ਨ ਆਪਣਾ ਵਧੀਆ ਰਹਿੰਦਾ, ਬਰਾਬਰ ਰਹਿੰਦਾ।
ਅੱਛਾ ਜੀ।
ਹਾਂਜੀ।
ਸੋ ਬਾਈ ਉਹਨਾਂ ਨੇ ਆਪਣੇ ਕਬੂਤਰ ਵੀ ਦਿੱਤੇ ਹੋਣੇ ਆ ਤੁਹਾਨੂੰ ਉੱਥੇ ਦੇ?
ਹਾਂਜੀ ਵੀਰੇ, ਸਾਰੇ ਕਬੂਤਰ ਉਹਨਾਂ ਦੇ ਨੇ ਸਾਡੇ ਕੋਲ।
ਅੱਛਾ ਜੀ।
ਜੋ ਸਾਡੇ ਆਪਦੇ ਫੜੇ ਹੋਏ ਕਬੂਤਰ ਸੀਗੇ, ਜਦ ਤੋਂ ਅਸੀਂ ਵੀਰ ਉਹਨਾਂ ਕੋਲ ਜਾਣ ਲੱਗੇ ਹਾਂ, ਅਸੀਂ ਉਹ ਸਾਰੇ ਕਬੂਤਰ ਦਿੱਤੇ ਸੀਗੇ।
ਹਾਂਜੀ। ਹਾਂਜੀ। ਅੱਛਾ ਜੀ।
ਜਦ ਤੋਂ ਬਾਅਦ ਕਿਸੇ ਦਾ ਕਬੂਤਰ ਨਹੀਂ ਲੈ ਕੇ ਆਂਦਾ, ਕੋਈ ਹੋਰ ਕਬੂਤਰ ਨਹੀਂ ਲੈ ਕੇ ਆਂਦਾ, ਸਾਰੇ ਕਬੂਤਰ ਵੀਰੇ ਉਹਨਾਂ ਤੋਂ ਲੈ ਕੇ ਆਉਂਦੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਿਹੜਾ ਵੀ ਮਨ ਨੂੰ ਚੰਗਾ ਲੱਗਿਆ ਉਹਨਾਂ ਤੋਂ ਮੰਗ ਲਿਆ, ਉਹਨਾਂ ਨੇ ਕਦੇ ਜਵਾਬ ਨਹੀਂ ਦਿੱਤਾ।
ਅੱਛਾ ਜੀ।
ਜਿਹੜਾ ਕਬੂਤਰ ਚੰਗਾ ਲੱਗਦਾ ਵੀ ਸਾਨੂੰ ਆਹ ਕਬੂਤਰ ਚਾਹੀਦਾ, ਵੀਰ ਹੋਣੀ ਉਹ ਕਬੂਤਰ ਸਾਨੂੰ ਦੇ ਦਿੰਦੇ ਨੇ।
ਹਾਂਜੀ। ਬਾਕੀ ਵੀਰੇ ਇੱਕ ਹੋਰ ਦੱਸੋ ਸਾਨੂੰ ਗੱਲ ਵੀ ਤੁਸੀਂ ਬਦਾਮ ਕਬੂਤਰ ਨੂੰ ਇੱਕ ਨੂੰ ਕਿੰਨੇ ਕੁ ਲਾ ਦਿੰਦੇ ਆ, ਉਹਦੇ ਬਾਰੇ ਵੀ ਸਾਨੂੰ ਦੱਸਿਓ, ਚਾਨਣਾ ਪਾਇਓ ਮਾੜਾ ਜਿਹਾ ਵੀ ਕਿੰਨੇ ਕੁ ਬਦਾਮ ਲਾ ਦਿੰਦੇ ਆ, ਕਿੰਨੇ ਕੁ ਤੁਹਾਨੂੰ ਕਿਹਾ ਬਾਈ ਨੇ ਵੀ ਇੰਨੇ ਕੁ ਲਾਇਆ ਕਰੋ।
ਬਾਈ ਅਸੀਂ ਜਦੋਂ ਕਬੂਤਰ ਉੱਡਦੇ ਆ ਘਰੇ, ਅਸੀਂ 6 ਜਾਂ 7 ਬਦਾਮ ਇੱਕ ਕਬੂਤਰ ਨੂੰ ਪਾਉਂਦੇ ਆ।
ਅੱਛਾ ਜੀ।
6 ਜਾਂ 7 ਬਦਾਮ ਇੱਕ ਕਬੂਤਰ ਨੂੰ ਪਾਉਂਦੇ ਆ।
ਅੱਛਾ ਜੀ।
ਹਾਂਜੀ ਬਾਈ।
ਤੇ ਕਿੰਨੀਆਂ ਉਡਾਈਆਂ ਕਰਾਉਂਦੇ ਆ ਘਰੇ ਕਬੂਤਰ ਦੀਆਂ, ਖਾਲੀ ਕਿੰਨੀਆਂ ਕਰਵਾਉਂਦੇ ਆ ਤੇ ਪਾਣੀ ਵਾਲੀਆਂ ਕਿੰਨੀਆਂ ਕਰਵਾਉਂਦੇ ਆ?
ਬਾਈ 12-13 ਵਾਰੀਆਂ ਅਸੀਂ ਖਾਲੀ ਕਰਾਉਂਦੇ ਆ ਕਬੂਤਰ ਦੀਆਂ, ਤੀਜੀ ਜਾਂ ਚੌਥੀ ਵਾਰੀ ਕਬੂਤਰ ਨੂੰ ਬਾਜੀ ਛੱਡ ਦਈਦਾ ਪਾਣੀ ਲਾ ਕੇ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਹਾਂ, 15, 16, 17 ਉਡਾਈਆਂ ਜਿੰਨੀਆਂ ਹੋ ਗਈਆਂ ਓਨੀਆਂ ਉਡਾਈਆਂ ਲਾ ਕੇ ਅਸੀਂ ਕਰਾ ਕੇ ਕਬੂਤਰ ਨੂੰ ਬਾਜੀ ਛੱਡ ਦਿੰਦੇ ਹਾਂ।
ਅੱਛਾ ਜੀ। ਅੱਛਾ ਜੀ।
ਹਾਂਜੀ, ਘਰੇ ਅਸੀਂ ਕਬੂਤਰ ਨੂੰ ਬਹੁਤ ਜ਼ਿਆਦਾ ਉਡਾਉਂਦੇ ਹਾਂ, 3 ਵਜੇ ਤੱਕ, 4 ਵਜੇ ਤੱਕ, ਜਿੰਨਾ ਉੱਡਦਾ ਉਨਾ ਉਡਾਉਂਦੇ ਹਾਂ।
ਠੀਕ ਹੈ ਜੀ। ਅੱਛਾ। ਅੱਛਾ ਜੀ।
ਘੱਟ ਉੱਡਿਆ ਕਬੂਤਰ ਅਸੀਂ ਬਾਜੀ ਨਹੀਂ ਛੱਡਦੇ, ਅਸੀਂ ਜ਼ਿਆਦਾਤਰ ਕਬੂਤਰ ਉਡਾ ਕੇ ਬਾਜੀ ਛੱਡਦੇ ਹਾਂ।
ਅੱਛਾ ਜੀ। ਅੱਛਾ ਜੀ।
ਹਾਂਜੀ ਬਾਈ।
ਇਹ ਆਪਣਾ ਆਪਣਾ ਤਜਰਬਾ ਹੁੰਦਾ, ਕਬੂਤਰ ਨੂੰ ਘਰੇ ਉਡਾ ਕੇ ਉਹਨੂੰ ਇਹ ਬਾਜੀ ਪਾਉਂਦੇ ਆ। ਜੇ ਘਰੇ ਕਬੂਤਰ ਉੱਡਦਾ ਨਹੀਂ ਤਾਂ ਉਹਨੂੰ ਅਸੀਂ ਬਾਜੀ ਦੇ ਵਿੱਚ ਨਹੀਂ ਛੱਡਦੇ ਹੈਗੇ। ਸੋ ਆਪਣਾ ਆਪਣਾ ਤਜਰਬਾ ਹੁੰਦਾ ਜੀ, ਇਹੀ ਫਾਇਦਾ ਹੁੰਦਾ ਇੱਕ ਚੰਗੇ ਖਿਡਾਰੀ ਦੇ ਨਾਲ ਜੁੜਨ ਦਾ। ਬਾਈ ਉਹਨਾਂ ਨੇ ਇਹਨਾਂ ਨੂੰ ਸਭ ਕੁਝ ਦੱਸਤਾ ਜੀ, ਸਾਰੀ ਬਰੀਕੀਆਂ ਸਾਰੀਆਂ ਇਹਨਾਂ ਨੂੰ ਦੱਸੀਆਂ ਹੋਈਆਂ। ਸੋ ਉਸੇ ਦੇ ਤਹਿਤ ਇਹ ਉਸੇ ਤਰੀਕੇ ਨਾਲ ਕਬੂਤਰ ਉਡਾਉਂਦੇ ਆ ਜੀ। ਬਾਕੀ ਵੀਰੇ ਸਾਨੂੰ ਐਂ ਦੱਸੋ ਵੀ ਸੀਜ਼ਨ ਦੇ ਵਿੱਚ ਕਿੰਨੇ ਕੁ ਬੱਚੇ ਕਢਵਾ ਲੈਂਦੇ ਆ ਤੁਸੀਂ ਘਰੇ?
ਬਾਈ 30 ਜਾਂ 35 ਬੱਚੇ ਕਢਾਉਂਦੇ ਅਸੀਂ ਇੱਕ ਸੀਜ਼ਨ ਦੇ ਵਿੱਚ।
ਅੱਛਾ ਜੀ।
ਹਾਂ, 30 ਜਾਂ 35 ਬੱਚੇ।
ਅੱਛਾ ਜੀ। 30-35 ਬੱਚਿਆਂ ਗੱਲ ਫਿਰ ਤੁਹਾਡਾ ਬਾਜੀਆਂ ਪੂਰੀਆਂ ਹੋ ਜਾਂਦੀਆਂ?
ਹਾਂਜੀ ਬਾਈ, ਸਰ ਜਾਂਦਾ 30-35 ਬੱਚਿਆਂ ਨਾਲ।
ਅੱਛਾ ਜੀ।
15 ਕੁ ਬੱਚੇ ਬਾਜੀਆਂ ਛੱਡੇ ਜਾਂਦੇ ਨੇ, ਫਿਰ 15 ਕੁ ਬੱਚੇ ਰਹਿ ਜਾਂਦੇ ਨੇ, ਅਗਲੇ ਸਾਲ ਛੱਡ ਦਈਦੇ ਨੇ।
ਅੱਛਾ ਜੀ। ਅੱਛਾ ਜੀ।
40 ਕੁ ਬੱਚੇ ਟੋਟਲ ਹੁੰਦੇ ਨੇ ਘਰੇ ਉਡਾਉਣ ਲਈ।
ਅੱਛਾ ਜੀ। ਤੇ ਅੱਜ ਤੱਕ ਵੀਰੇ ਆਪਾਂ ਨੇ ਇਨਾਮਾਂ ਦੇ ਵਿੱਚ ਕਿਹੜੇ ਕਿਹੜੇ ਇਨਾਮ ਜਿੱਤੇ ਆ ਉਰੇ? ਬਾਈ ਉਹਨਾਂ ਨੇ ਤਾਂ ਚਲੋ ਕੋਈ ਇਨਾਮ ਹੈ ਉਹ ਨਹੀਂ ਜਿਹੜਾ ਨਹੀਂ ਜਿੱਤਿਆ। ਟਰੈਕਟਰ ਤੱਕ ਉਹਨਾਂ ਨੇ ਇਨਾਮ ਦੇ ਵਿੱਚ ਜੋ ਵੀ ਇਨਾਮ ਅੱਜ ਤੱਕ ਪੰਜਾਬ 'ਚ ਰੱਖਿਆ ਗਿਆ ਉਹ ਸਾਰੇ ਇਨਾਮ ਬਾਈ ਉਹਨਾਂ ਨੇ, ਬਲਜੀਤ ਉਹਨਾਂ ਨੇ ਜਿੱਤੇ ਹੋਏ ਆ। ਸੋ ਇਹਨਾਂ ਨੂੰ ਵੀਰ ਉਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਨੇ ਕਿਹੜੇ ਕਿਹੜੇ ਇਨਾਮ ਜਿੱਤੇ ਆ ਜਦੋਂ ਤੋਂ ਉਹਨਾਂ ਦੇ ਨਾਲ ਜੁੜੇ ਆ। ਹਾਂ ਵੀਰੇ, ਕਿਹੜੇ ਕਿਹੜੇ ਇਨਾਮ ਆਪਾਂ ਨੇ ਹੁਣ ਤੱਕ ਜਿੱਤੇ ਆ ਜਿਹੜੇ ਉਦੋਂ ਤੋਂ ਜਦੋਂ ਜੋ ਬਾਈ ਉਹਨਾਂ ਦੇ ਨਾਲ ਜੁੜੇ ਆ?
ਬਾਈ ਇਹ 2015 ਚ ਕੂਲਰ ਜਿੱਤਿਆ ਸੀਗਾ।
ਅੱਛਾ ਜੀ।
ਸਾਡਾ ਕਬੂਤਰ ਉੱਡਿਆ ਬਹੁਤ ਆ, ਪਰ ਉਹਨਾਂ ਨੇ ਇਨਾਮ ਨਹੀਂ ਸੀ ਦਿੱਤਾ।
ਅੱਛਾ ਜੀ।
ਪਿੰਡ ਦਿਆਂ ਨੇ ਦੂਹਰਾ ਕਬੂਤਰ ਛੱਡਤਾ ਸੀਗਾ, ਆਪਾਂ ਪਿੰਡ ਦਾ ਨਾਂ ਨਹੀਂ ਲੈਣਾ ਚਾਹੁੰਦੇ।
ਅੱਛਾ ਜੀ। ਹਾਂਜੀ।
ਉੱਥੇ ਆਪਣਾ ਕਬੂਤਰ 70 ਕਬੂਤਰਾਂ ਨੂੰ ਹੀ ਜਿੱਤ ਗਿਆ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਪੱਖੇ ਵੀ ਜਿੱਤੇ ਆ, ਅਸੀਂ ਕੱਪ ਵੀ ਜਿੱਤੇ ਨੇ।
ਅੱਛਾ ਜੀ। ਠੀਕ ਹੈ ਜੀ।
ਛੋਟੀਆਂ ਬਾਜ਼ੀਆਂ ਛੱਡੀਆਂ ਨੇ, ਹੁਣ ਇਸ ਵਾਰ ਅਸੀਂ ਵੱਡੀਆਂ ਬਾਜ਼ੀਆਂ ਛੱਡਾਂਗੇ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ ਬਾਈ।
ਇਸ ਵਾਰ ਫਿਰ ਤਿਆਰੀ ਆ ਵੀਰੇ ਪੂਰੀ ਆਪਣੀ, ਬੱਚੇ ਬੁੱਚੇ ਕਢਾ ਰਹੇ ਆ?
ਹਾਂਜੀ ਬਾਈ, ਮਿਹਨਤ ਕਰਦੇ ਆ ਪੂਰੀ, ਤਿਆਰੀ ਪੂਰੀ ਆ ਬਾਈ।
ਅੱਛਾ ਜੀ। ਠੀਕ ਹੈ ਜੀ। ਹਾਂਜੀ, ਹੁਣ ਇੱਧਰ ਬਾਈ ਜੀ ਨਾਲ ਗੱਲ ਕਰਦੇ ਆ। ਵੀਰੇ ਇਹ ਦੱਸੋ ਸਾਨੂੰ ਵੀ ਜਿਹੜੀਆਂ ਹੁਣ ਬਾਜੀਆਂ ਹੁੰਦੀਆਂ, ਜਿਹੜੀਆਂ ਪਿੰਡਾਂ ਦੇ ਵਿੱਚ ਬਾਜੀਆਂ ਕਰਾਉਂਦੇ ਆ, ਉਹਦੇ ਬਾਰੇ ਕੋਈ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਜਾਂ ਕਿੱਦਾਂ ਬਾਜੀ ਕਰਾਉਣੀ ਚਾਹੀਦੀ ਹੈ?
ਬਾਈ ਜੀ ਦੇਖੋ ਨਾ, ਬਾਜ਼ੀਆਂ ਆਪਾਂ ਜੋ ਵੀ ਕਰਵਾਉਂਦੇ ਆ, ਪਿੰਡਾਂ ਦੇ ਵਿੱਚ ਕਰਵਾਉਂਦੇ ਆ ਬਾਜ਼ੀਆਂ ਆਪਾਂ ਖੁੱਲੀਆਂ ਕਰਵਾ ਰਹੀਆਂ ਨੇ ਜਾਂ ਆਪਣੀਆਂ ਕਲੱਬ ਵਾਲੀਆਂ ਬਾਜ਼ੀਆਂ ਕਰਵਾਉਂਦੇ ਆ ਜੀ ਆਪਾਂ। ਚਲੋ ਬਾਜ਼ੀਆਂ ਤਾਂ ਦੋਨੇ ਹੀ ਵਧੀਆ ਨੇ, ਪਰ ਵੀਰ ਜੀ ਮੈਂ ਇਹ ਸੁਨੇਹਾ ਲਾਉਣਾ ਚਾਹੁੰਦਾ ਜੀ ਕਬੂਤਰਬਾਜ਼ ਵੀਰਾਂ ਨੂੰ ਵੀ ਬਾਜ਼ੀ ਜਦੋਂ ਵੀਰੇ ਕਰਵਾਉਣੀ ਹੈ ਨਾ, ਬਾਜ਼ੀ ਵਧੀਆ ਕਰਵਾਓ ਜੀ। ਕੋਈ ਉਹਦੇ ਵਿੱਚ ਰੌਲਾ ਰੱਪਾ ਨਾ ਪਵੇ ਜੀ, ਕੋਈ ਕਿਸੇ ਨਾਲ ਵੀ ਗਲਤ ਇਨਸਾਫ ਨਾ ਕੀਤਾ ਜਾਵੇ। ਉਹਦੇ ਨਾਲ ਵੀਰ ਜੀ ਨਾ ਆਪਾਂ ਨੂੰ ਕਬੂਤਰ ਨੂੰ ਜੋ ਵੀ ਕਬੂਤਰ ਜਿੱਤਦਾ ਏ ਉਹਨੂੰ ਵੀਰੇ ਜਿੱਤ ਦੇ ਦੇਣੀ ਚਾਹੀਦੀ ਹੈ ਜੀ।
ਠੀਕ।
ਹਾਂਜੀ ਵੀਰ ਜੀ।
ਬਾਈ ਨਵੇਂ ਖਿਡਾਰੀ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਵਧੀਆ ਬੰਦਿਆਂ ਦੇ ਲੜ ਲੱਗੋ, ਇੱਕ ਦੇ ਨਾਲ ਚੱਲੋ, ਬਹੁਤ ਕੁਝ ਸਿੱਖ ਜੇਗੇ।
ਅੱਛਾ ਜੀ।
ਇਹਦੇ ਵਿੱਚ ਬਹੁਤ ਜ਼ਿਆਦਾ ਡੂੰਘਾਈਆਂ ਨੇ।
ਹਾਂਜੀ, ਠੀਕ ਹੈ।
ਹਾਂਜੀ ਵੀਰੇ।
ਤੇ ਬਾਜ਼ੀਆਂ ਵੀਰੇ ਤੁਹਾਨੂੰ ਕਿਹੜੀਆਂ ਵਧੀਆ, ਜਿਹੜੀਆਂ ਜ਼ਿਆਦੇ ਮੁੱਢ ਵਾਲੀਆਂ ਬਾਜ਼ੀਆਂ ਹੁੰਦੀਆਂ, ਉਹ ਸਹੀ ਆ ਕੰਮ ਕਿ ਗਲਤ ਆ ਤੁਹਾਡੇ ਹਿਸਾਬ ਨਾਲ? ਕੀ ਚਾਹੀਦਾ ਵੀ ਕਿੰਨੀ ਐਂਟਰੀ ਰੱਖਣੀ ਚਾਹੀਦੀ ਆ, ਕਹੇ ਜਿਹੀਆਂ ਬਾਜ਼ੀਆਂ ਹੋਣੀਆਂ ਚਾਹੀਦੀਆਂ?
ਵੀਰੇ ਬਾਜ਼ੀਆਂ 2200 ਐਂਟਰੀ ਵਾਲੀਆਂ ਸਹੀ ਨੇ, ਉਹਦੇ ਵਿੱਚ ਹਰ ਇੱਕ ਬੰਦਾ ਬਾਜੀ ਛੱਡ ਲੈਂਦਾ, ਹਰੇਕ ਬੰਦੇ ਦਾ ਸ਼ੌਂਕ ਪੂਰਾ ਹੋ ਜਾਂਦਾ।
ਅੱਛਾ ਜੀ। ਹਾਂਜੀ।
ਕਈਆਂ ਦੇ ਵਿੱਚ ਨਹੀਂ ਗੁੰਜਾਇਸ਼ ਹੁੰਦੀ ਤਕੜੀਆਂ ਬਾਜ਼ੀਆਂ ਛੱਡਣ ਨੂੰ।
ਹਾਂਜੀ।
ਜੇ ਬਾਜ਼ੀਆਂ ਘੱਟ ਐਂਟਰੀਆਂ ਵਾਲੀਆਂ ਹੋਣਗੀਆਂ, ਇਨਾਮ ਵਧੀਆ ਹੋਣਗੇ, ਉਹਦੇ ਵਿੱਚ ਹਰੇਕ ਬੰਦਾ ਆਪਣਾ ਸ਼ੌਂਕ ਪੂਰਾ ਕਰ ਸਕਦਾ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਤੇ ਹੁਣ ਵੀਰੇ ਉਹ ਦੱਸੋ ਆਪਾਂ ਨੂੰ ਵੀ ਆਪਣੇ ਕੋਲ ਕਬੂਤਰਾਂ ਦੀਆਂ ਕਿਹੜੀਆਂ-ਕਿਹੜੀਆਂ ਨਸਲਾਂ ਜਿਹੜੇ ਰੱਖੇ ਹੋਏ ਆ, ਇਹਨਾਂ ਵਿੱਚ ਕਿਹੜੀਆਂ-ਕਿਹੜੀਆਂ ਨਸਲਾਂ ਦੇ ਕਬੂਤਰ ਦਿਖਾਓ ਮਾੜਾ ਜਿਹਾ ਵੀ ਕਿਹੜੇ-ਕਿਹੜੇ ਕਬੂਤਰ ਆ। ਦੇਖਦੇ ਆ ਵੀਰੇ ਹੁਣ ਆਪਾਂ ਇਹਨਾਂ ਦੇ ਕਬੂਤਰ ਵੀ ਕਿਹੜੀ-ਕਿਹੜੀ ਨਸਲ ਦੇ ਕਬੂਤਰ ਆ ਇਹਨਾਂ ਕੋਲ, ਕੀ ਕੀ ਇਹਨਾਂ ਦਾ ਰਿਜ਼ਲਟ ਆ ਤੇ ਕਿੱਥੋਂ ਲੈ ਕੇ ਆਏ ਆ ਇਹ। ਇਹ ਕਿਹੜਾ ਕਬੂਤਰ ਆ ਵੀਰੇ ਜਿਹੜਾ ਤੁਹਾਡੇ ਹੱਥ ਦੇ ਵਿੱਚ ਫੜਿਆ ਹੋਇਆ, ਕਿਹੜੀ ਨਸਲ ਹੈ ਇਹਦੀ ਤੇ ਕਿੱਥੋਂ ਲੈ ਕੇ ਆਏ ਆ ਇਹ ਕਬੂਤਰ?
ਵੀਰੇ ਇਹ ਕਬੂਤਰ ਪੁੰਨੂ ਵਾਲਿਆਂ ਦਾ, ਸੰਦੀਪ ਵੀਰੇ ਉਹਨਾਂ ਦੇ ਘਰੋਂ ਹੀ ਆਇਆ ਲੱਲਾਂ ਤੋਂ।
ਅੱਛਾ ਜੀ। ਅੱਛਾ ਜੀ।
ਹਾਂਜੀ, ਬਹੁਤ ਵਧੀਆ ਰਿਜ਼ਲਟ ਹੈ ਇਹ ਕਬੂਤਰਾਂ ਦਾ ਵੀਰੇ।
ਅੱਛਾ ਜੀ।
ਹਾਂਜੀ, ਇਹ ਪਿਓਰ ਪੁੰਨੂ ਵਾਲੇ ਕਬੂਤਰ ਨੇ ਵੀਰੇ।
ਠੀਕ, ਇਹਦੇ ਮਾੜਾ ਜਿਹਾ ਪੱਲਾ ਖੋਲ ਕੇ ਦਿਖਾ ਦਿਓ ਵੀਰੇ।
ਲਓ ਵੀਰੇ,
ਠੀਕ ਹੈ।
ਇਹ ਪੁੰਨੂ ਵਾਲੇ ਕਬੂਤਰਾਂ ਦਾ ਵੀਰੇ।
ਅੱਛਾ ਜੀ।
ਹਾਂਜੀ ਵੀਰੇ।
ਇਹ ਫਿਰ ਨੀਵੇਂ ਰਹਿ ਕੇ ਉੱਡਦੇ ਆ ਕਿ ਉੱਚੇ ਰਹਿੰਦੇ ਇਹਦੇ?
ਵੀਰੇ ਅੱਧ ਘਰ 'ਚ ਰਹਿ ਕੇ ਉੱਡਦੇ ਨੇ ਇਹ ਕਬੂਤਰ।
ਅੱਛਾ ਜੀ।
ਹਾਂਜੀ ਵੀਰੇ, ਨੀਵੇਂ ਵੀ ਰਹਿ ਕੇ ਉੱਡਦੇ ਆ, ਉੱਚੇ ਵੀ ਚਲੇ ਜਾਂਦੇ ਨੇ ਪੂਰੇ ਵੀਰੇ।
ਠੀਕ ਹੈ। ਅੱਛਾ, ਪੂਰੀ ਲੋ ਵਾਲੇ ਕਬੂਤਰ ਆ ਇਹ?
ਚੰਗਾ ਰਿਜ਼ਲਟ ਆ, ਪੂਰਾ ਜ਼ਿਆਦਾ ਚੰਗਾ।
ਠੀਕ ਹੈ, ਠੀਕ ਆ।
ਹਾਂਜੀ ਵੀਰੇ।
ਤੇ ਇਹਦੇ ਨਾਲ ਫਿਰ ਮਦੀਨ ਕਿਹੜੀ ਲਾਈ ਹੋਈ ਹੈ?
ਮਦੀਨੇ ਦੇ ਨਾਲ ਵੀਰੇ ਖੁੱਡੇ 'ਚ ਛੱਡੀ।
ਇਹ ਕਿਹੜਾ ਕਬੂਤਰ ਆ?
ਇਹ ਵੀਰੇ ਵੀਰੇ ਉਹਨਾਂ ਦੇ ਪਿਓਰ ਕਿੱਕਰ ਮਾਸਟਰ ਕਬੂਤਰਾਂ ਦਾ।
ਅੱਛਾ ਜੀ।
ਹਾਂਜੀ ਵੀਰੇ, ਲੋਕ ਨੂੰ ਬਾਹਲੇ ਜ਼ਿਆਦਾ ਭੈੜੇ ਨੇ ਉੱਡਣ ਨੂੰ ਵੀਰੇ, ਬਾਹਲੇ ਜ਼ਿਆਦਾ ਉੱਡਦੇ ਨੇ ਇਹ ਕਬੂਤਰ।
ਅੱਛਾ ਜੀ। ਇਹ ਅੱਛਾ ਜੀ, ਇਹ ਪਿਓਰ ਕਿੱਕਰ ਮਾਸਟਰ ਦਾ ਬਲੱਡ ਹੈ ਜੀ ਵੀਰ, ਦੇਖ ਲਓ।
ਹਾਂਜੀ, ਪਿਓਰ ਕਿੱਕਰ ਮਾਸਟਰ ਕਬੂਤਰਾਂ ਦਾ ਵੀਰੇ।
ਅੱਛਾ ਜੀ।
ਹਾਂਜੀ।
ਠੀਕ ਠੀਕ। ਇਹ ਕਿਹੜਾ ਕਬੂਤਰ ਆ ਵੀਰ ਜੀ?
ਇਹ ਵੀ ਵੀਰੇ ਪੁੰਨੂ ਵਾਲਿਆਂ ਦਾ ਵਾ।
ਅੱਛਾ ਜੀ।
ਇਹ ਮੇਰਾ ਫੇਵਰੇਟ ਕਬੂਤਰ।
ਅੱਛਾ ਜੀ।
ਇਹਦਾ ਪੁੱਤ ਛੱਡਿਆ ਸੀਗਾ ਮੈਂ ਆਨੰਦਪੁਰ ਕਲੌੜ, ਰਾਤ ਨੂੰ ਬੈਠਿਆ ਨਹੀਂ ਸੀਗਾ ਵੀਰੇ, ਬਾਹਲਾ ਜ਼ਿਆਦਾ ਉੱਡਿਆ ਵਾ, ਬੈਠਿਆ ਨਹੀਂ ਹੈਗਾ ਰਾਤ ਨੂੰ, ਛਤਰੀ ਨਹੀਂ ਚੜਿਆ ਹੈਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਠੀਕ ਹੈ।
ਇਹ ਪੁੰਨੂ ਵਾਲਿਆਂ ਦਾ ਵੀਰੇ।
ਆ ਦੇਖ ਲਓ ਦਰਸ਼ਕ ਵੀਰੋ, ਪੁੰਨੂ ਵਾਲੇ ਕਬੂਤਰ ਆ ਇਹ। ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਖੂਨ ਆ ਇਹ।
ਇਹ ਆਪ 20-20 ਸਾਲ ਪੁਰਾਣੇ ਕਬੂਤਰ ਨੇ, ਐ ਨਵੇਂ ਕਬੂਤਰ ਨਹੀਂ ਹੈਗੇ ਵੀਰ ਜੀ ਇਹ।
ਅੱਛਾ।
ਜੇ ਕੋਈ ਬੰਦਾ ਕਹੇ ਬਈ ਆਪਾਂ ਨਵੇਂ ਕਬੂਤਰ ਦਿਖਾ ਰਹੇ ਹਾਂ, ਇਹ ਜਮਾਂ ਹੀ ਵੀਰੇ ਨਵੇਂ ਤੋਂ ਪੁਰਾਣੇ ਕਬੂਤਰ ਨੇ, 20-20 ਸਾਲ ਪੁਰਾਣੇ ਕਬੂਤਰਾਂ ਨੇ ਇਹ ਪੁੰਨੂੰ ਵਾਲੇ।
ਉਧਰ ਨੂੰ ਮੂੰਹ ਕਰ ਲਓ ਵੀ। ਠੀਕ।
ਇਹ ਅੱਜ ਕੱਲ੍ਹ ਕਿਸੇ ਕੋਲ ਵੀ ਨਹੀਂ ਹੈਗੇ ਜੀ।
ਠੀਕ ਹੈ ਜੀ, ਠੀਕ।
ਇਹ ਕਬੂਤਰ ਦੇ ਨਾਲ ਕਬੂਤਰੀ ਲਾਈ ਹੋਈ ਆ ਵੀਰੇ, ਇਹ ਵੀ ਪੁੰਨੂੰ ਵਾਲਿਆਂ ਦੀ ਆ।
ਅੱਛਾ ਜੀ।
ਬਾਹਲਾ ਜ਼ਿਆਦਾ ਵਧੀਆ ਰਿਜ਼ਲਟ ਆ ਵੀਰੇ। ਇਹ ਕਬੂਤਰ ਜਾਂਦੇ ਜਮਾ ਨਹੀਂ ਗੇ।
ਅੱਛਾ ਜੀ।
ਜੇ ਘਰੇ ਘੱਟ ਵੀ ਉੱਡ ਜਾਣ, ਤਾਂ ਵੀ ਬਾਹਰ ਜਾ ਕੇ ਬਾਹਲਾ ਜ਼ਿਆਦਾ ਰਿਜ਼ਲਟ ਦਿੰਦੇ ਨੇ।
ਠੀਕ।
ਬਹੁਤ ਹੀ ਜ਼ਿਆਦਾ ਰਿਜ਼ਲਟ ਆ।
ਠੀਕ।
ਇਹ ਕਬੂਤਰ ਹਰ ਕਿਸੇ ਕੋਲ ਨਹੀਂ ਹੈਗੇ ਵੀਰੇ।
ਠੀਕ ਹੈ। ਇਹ ਜਿਨ੍ਹਾਂ ਕੋਲ ਪੁਰਾਣੇ ਬਸ ਜਿਹਨੇ ਸਾਂਭੇ ਹੋਏ ਆ, ਉਹਨਾਂ ਕੋਲੇ ਰਹਿ ਗਏ ਹੁਣ ਪੁੰਨੂੰ ਵਾਲੇ ਕਬੂਤਰ, ਜ਼ਿਆਦਾਤਰ ਲੋਕਾਂ ਕੋਲ ਕਬੂਤਰ ਹੈ ਨਹੀਂ ਇਹ। ਸੋ ਬਾਕੀ ਇੱਕ ਇਹਨਾਂ ਦਾ ਬੇਟਾ ਵੀ ਬੈਠਾ ਹੈ, ਉਹਦੇ ਨਾਲ ਵੀ ਤੁਹਾਡੀ ਕਰਾਉਂਦੇ ਆ ਗੱਲਬਾਤ। ਇਹਨੂੰ ਵੀ ਬਹੁਤ ਸ਼ੌਂਕ ਆ ਕਬੂਤਰਾਂ ਬਾਰੇ। ਸੋ ਕਿਹੜੇ ਪੁੱਤ ਕਬੂਤਰ ਤੈਨੂੰ ਵਧੀਆ ਲੱਗਦੇ ਆ?
ਪੰਨੂ ਵਾਲੇ।
ਅੱਛਾ, ਕਿਹੜੇ ਕਬੂਤਰ ਆ ਪੁੰਨੂ ਵਾਲੇ ਇਹਨਾਂ ਦੇ ਵਿੱਚ? ਅੱਛਾ, ਵੀ ਬਹੁਤ ਸ਼ੌਂਕ ਆ ਕਬੂਤਰਾਂ ਦਾ। ਇਹ ਕਹਿੰਦੇ ਜਦੋਂ ਪੜ੍ਹ ਕੇ ਆਉਂਦਾ ਬਸ ਉੱਤੇ ਹੀ ਕੋਠੇ ਪਰੇ ਰਹਿੰਦਾ ਵੀ ਕਬੂਤਰਾਂ ਦੇ ਕੋਲੇ, ਉੱਥੇ ਹੀ ਫਿਰੀ ਜਾਂਦਾ। ਸੋ ਅੱਗੇ ਦੱਸੋ ਵੀਰੇ, ਇਹ ਕਿਹੜਾ ਕਬੂਤਰ ਆ ਆਪਣਾ?
ਵੀਰੇ, ਇਹਨਾਂ 'ਚ ਵੀ ਪੁੰਨੂ ਵਾਲਿਆਂ ਦੀ ਮਿਸ ਆ ਜਾਂਦੀ ਆ।
ਅੱਛਾ ਜੀ।
ਇਹ ਕਬੂਤਰੀ ਆਪਾਂ ਇਸ ਵਾਰੀ ਤਿੰਨ ਬਾਜ਼ੀਆਂ ਛੱਡੀ ਆ।
ਅੱਛਾ ਜੀ।
ਤਿੰਨੇ ਬਾਜ਼ੀਆਂ ਵਿਨਰ ਰਹੀ ਆ।
ਅੱਛਾ ਜੀ।
ਪਹਿਲੀ ਬਾਜ਼ੀ ਇਹਨੇ ਪੱਖਾ ਜਿੱਤਿਆ ਆਨੰਦਪੁਰ ਕਲੌੜ ਤੋਂ।
ਅੱਛਾ ਜੀ।
ਦੂਜੀ ਬਾਜ਼ੀ ਮੁਸ਼ਕਾਬਾਦ ਛੱਡੀ ਆ, ਹਾਂਜੀ। 8 ਵਜੇ ਛਤਰੀ ਚੜ੍ਹੀ ਆ।
ਹਾਂਜੀ।
ਤੀਜੀ ਬਾਜ਼ੀ ਫਿਰ ਆਨੰਦਪੁਰ ਕਲੌੜ ਛੱਡੀ ਆ ਸੰਦੀਪ ਵੀਰੇ ਤੋਂ ਸੰਭਾਲ ਕੇ।
ਹਾਂਜੀ।
ਲੰਨਾ ਵਾਲੇ ਤੋਂ।
ਹਾਂਜੀ।
ਜਦ ਵੀਰੇ ਇਹਨੇ ਕੱਪ ਜਿੱਤਿਆ, ਗਰਮੀ ਬਹੁਤ ਸੀਗੀ, ਬਹੁਤ ਜ਼ਿਆਦਾ ਉੱਡੀ ਆ।
ਹਾਂਜੀ। ਅੱਛਾ।
ਇੱਕ ਪਿੰਡ ਤੇ ਦੋ ਬਾਜ਼ੀਆਂ ਜਿੱਤੀ ਆ।
ਅੱਛਾ ਜੀ।
ਇਸ ਸੀਜ਼ਨ ਦੀਆਂ ਅਸੀਂ ਤਿੰਨ ਬਾਜ਼ੀਆਂ ਆਨੰਦਪੁਰ ਕਲੌੜ ਛੱਡੀਆਂ ਨੇ, ਤਿੰਨੇ ਬਾਜ਼ੀਆਂ ਜਿੱਤੀਆਂ।
ਹਾਂਜੀ। ਠੀਕ।
ਇੱਕ ਸੀਜ਼ਨ ਦੀਆਂ।
ਠੀਕ ਹੈ।
ਹਾਂਜੀ।
ਇਹ ਬਲਜੀਤ ਉਹਨਾਂ ਨੂੰ ਇਹ ਕਹਿ ਰਹੇ ਆ ਵੀਰੇ ਵੀ ਤੁਸੀਂ ਕਹੋਗੇ ਵੀ ਸੰਦੀਪ ਕਿਹਦਾ ਨਾਮ ਲਈ ਜਾਂਦੇ ਆ ਇਹ। ਸੰਦੀਪ ਮੇਰੇ ਖਿਆਲ ਬਾਈ ਉਹਨਾਂ ਦਾ ਬੇਟਾ ਹੈ, ਉਹਦਾ ਨਾਮ ਆ ਸੰਦੀਪ। ਬਲਜੀਤ ਸਿੰਘ ਦਾ ਜਿਹੜਾ ਲਾਲ ਕਲਾਂ ਵਾਲਿਆਂ ਦਾ, ਉਹਨਾਂ ਦਾ ਬੇਟਾ ਹੈ ਜੀ ਸੰਦੀਪ, ਉਹਦਾ ਨਾਮ ਲੈਂਦੇ ਆ ਇਹ ਸੰਦੀਪ। ਸੋ ਇਹ ਕਿਹੜੀ ਹੁਣ ਵੀਰੇ ਕਬੂਤਰੀ ਜਿਹੜੀ ਹੱਥ 'ਚ ਆ ਤੁਹਾਡੇ?
ਇਹ ਕਬੂਤਰੀ ਵੀਰੇ ਦਾਣੀ ਨੂੰ ਦਿੱਤੀ ਸੀਗੀ।
ਅੱਛਾ ਜੀ।
ਉਹਨੇ ਪਹਿਲਾਂ ਇਹ ਬਾਜੀ ਛੱਡੀ ਮਨੈਲੀ।
ਹਾਂਜੀ।
ਮਨੈਲੀ ਕੱਲੀ ਰਹੀ ਆ।
ਹਾਂਜੀ।
ਉਹ ਤੋਂ ਬਾਅਦ ਬਾਜੀ ਛੱਡੀ ਪੌਤ।
ਹਾਂਜੀ।
2 ਘੰਟੇ ਦੀ ਵਿੱਥ ਪਾਈ ਇਹ ਕਬੂਤਰੀ ਨੇ।
ਹਾਂਜੀ।
ਉੱਥੇ ਅਸੀਂ ਛੇ ਕਬੂਤਰਾਂ 'ਚ ਬਾਜੀ ਵੰਡ ਲਈ ਸੀਗੀ।
ਹਾਂਜੀ।
ਉਹ ਤੋਂ ਬਾਅਦ ਇਹ ਬਾਜੀ ਅਸੀਂ ਕਕਰਾਲੇ ਛੱਡੀ ਆ।
ਹਾਂਜੀ।
ਕਕਰਾਲੇ ਸਾਰੇ ਕਬੂਤਰਾਂ ਨਾਲੋਂ ਵੱਧ ਉੱਡੀ ਆ।
ਅੱਛਾ।
ਇਹ ਦਾਣੀ ਵੀਰੇ ਦੇ ਘਰੇ ਉੱਡਦੀ ਸੀਗੀ।
ਅੱਛਾ ਜੀ, ਠੀਕ।
ਜਿਹੜਾ ਇਹ ਕਬੂਤਰ ਆ ਵੀਰੇ, ਇਹ ਕਬੂਤਰੀ ਦਾ ਪਿਓ ਆ।
ਅੱਛਾ ਜੀ।
ਇਹ ਕਬੂਤਰ ਨੂੰ ਜਿੰਨੇ ਵੀ ਕਬੂਤਰੀਆਂ ਦੇ ਨਾਲ ਲਾਇਆ ਵਾ, ਇਹਦਾ ਅੱਜ ਤੱਕ ਕੋਈ ਬੱਚਾ ਨਹੀਂ ਹਰਿਆ।
ਹਾਂਜੀ। ਅੱਛਾ ਜੀ।
ਜਿਹੜੇ ਵੀ ਕਬੂਤਰੀ ਨਾਲ ਲਾਉਂਦੇ ਆ, ਇਹਦੇ ਬੱਚੇ ਤਿੰਨ ਤਿੰਨ ਬਾਜ਼ੀਆਂ ਹੀ ਜਿੱਤਦੇ ਆ।
ਹਾਂਜੀ। ਠੀਕ ਹੈ।
ਤਿੰਨ ਤਿੰਨ ਹੀ ਛੱਡਿਆ, ਤਿੰਨ ਤਿੰਨ ਬਾਜ਼ੀਆਂ ਜਿੱਤਿਆ, ਤਿੰਨ ਬੱਚੇ ਛੱਡੇ ਨੇ।
ਠੀਕ ਹੈ।
ਤਿੰਨੇ ਬੱਚੇ ਤਿੰਨ ਤਿੰਨ ਬਾਜ਼ੀਆਂ ਜਿੱਤੇ।
ਠੀਕ। ਇਹ ਬੱਚੇ ਕਹੇ ਜਿਹੇ ਕੱਢਦੇ ਆ? ਲਾਲ ਚੀਨੇ ਵੀ ਕੱਢ ਦਿੰਦੇ ਆ?
ਬੱਚੇ ਵੀਰੇ ਲਾਲ ਚੀਨੇ ਵੀ ਕੱਢ ਦਿੰਦਾ, ਕਾਲੇ ਚੀਨੇ ਵੀ ਕੱਢ ਦਿੰਦਾ, ਬੱਗੇ ਵੀ ਕੱਢ ਦਿੰਦਾ।
ਠੀਕ ਹੈ।
ਇਹਦੇ ਕੋਈ ਬੱਚਾ ਨਹੀਂ ਹਰਿਆ ਅੱਜ ਤੱਕ।
ਅੱਛਾ ਜੀ।
ਜਿੰਨੇ ਵੀ ਕਬੂਤਰਾਂ ਦੇ ਨਾਲ ਲਾਇਆ।
ਅੱਛਾ ਜੀ।
ਜਿਹੜੀਆਂ ਵੀ ਕਬੂਤਰੀਆਂ ਨਾਲ ਭੇੜਿਆ, ਇਹ ਹਾਰਿਆ ਨਹੀਂ ਗਿਆ ਇਹਦਾ ਅੱਜ ਤੱਕ।
ਅੱਛਾ ਜੀ। ਠੀਕ ਹੈ, ਠੀਕ।
ਇਹ ਕਿਹੜਾ ਕਬੂਤਰ ਹੈ ਵੀਰੇ?
ਇਹ ਕਬੂਤਰ ਵੀ ਵੀਰੇ ਧੰਨੇ ਕੇ ਕਬੂਤਰਾਂ ਦਾ। ਇਹ ਵੀਰਾ ਇਸ ਵਾਰੀ ਗਿਫਟ ਕਰਕੇ ਗਿਆ।
ਅੱਛਾ ਜੀ।
ਮਿਲਣ ਆਈ ਸੀ ਇੱਕ ਦਿਨ।
ਅੱਛਾ ਜੀ।
ਕਿਹਾ ਨਹੀਂ ਸੀਗਾ ਲੈ ਕੇ ਆਉਣ ਨੂੰ, ਆਪਣੇ ਵੱਲੋਂ ਲਿਆਏ, ਗਿਫਟ ਕਰਕੇ ਗਿਆ।
ਅੱਛਾ ਜੀ।
ਕਹਿੰਦੇ ਨੇ ਵੀ ਬਹੁਤ ਜ਼ਿਆਦਾ ਚੰਗਾ ਰਿਜ਼ਲਟ ਆਊਗਾ ਇਹਨੂੰ।
ਅੱਛਾ ਜੀ।
ਹਾਂਜੀ ਵੀਰੇ।
ਠੀਕ। ਦਰਸ਼ਕੋ, ਕਬੂਤਰ ਤਾਂ ਇਹਨਾਂ ਕੋਲ ਹੋਰ ਵੀ ਬਹੁਤ ਜ਼ਿਆਦੇ ਆ। ਹੋਰ ਕੋਈ ਦਿਖਾਉਣਾ ਵੀਰੇ?
ਬਸ ਵੀਰੇ।
ਅੱਛਾ, ਬਾਕੀ ਵੀਰੇ ਉੱਪਰ ਜਾ ਕੇ ਦਿਖਾਉਂਦੇ ਆ ਤੁਹਾਨੂੰ। ਉੱਪਰ ਇਹਨਾਂ ਦੇ ਉੱਪਰ ਖੁੱਡੇ ਪਾਏ ਹੋਏ ਆ, ਬਾਕੀ ਉੱਪਰ ਵੀ ਦਿਖਾਉਂਦੇ ਆ ਤੁਹਾਨੂੰ। ਹੋਰ ਬਹੁਤ ਜਾਨਵਰ ਬੈਠੇ ਆ ਇਹਨਾਂ ਕੋਲ ਚੰਗੇ ਚੰਗੇ। ਬਾਕੀ ਉੱਪਰ ਚੱਲਦੇ ਆ ਹੁਣ। ਬਾਕੀ ਹੋਰ ਦੱਸੋ ਵੀਰੇ, ਕੋਈ ਗੱਲਬਾਤ ਜੇ ਰਹਿ ਗਈ ਹੋਵੇ ਤਾਂ ਕਰ ਸਕਦੇ ਆ, ਹੁਣ ਦੱਸ ਸਕਦੇ ਆ। ਜੇ ਕਿਸੇ ਨੇ ਕੋਈ ਸੁਨੇਹਾ ਦੇਣਾ ਹੋਵੇ, ਕੋਈ ਗੱਲ ਕਰਨੀ ਹੋਵੇ ਤਾਂ ਆਪਣਾ ਦੱਸ ਸਕਦੇ ਆ ਹੁਣ, ਕਿਸੇ ਵੀਰ ਨੇ ਕਰਨੀ ਹੋਵੇ ਤਾਂ।
ਹਾਂਜੀ ਵੀਰੇ, ਸੁਨੇਹਾ ਤਾਂ ਇਹੀ ਆ, ਜਿਹੜੇ ਵੀ ਕਬੂਤਰਬਾਜ਼ ਵੀਰ ਨੇ ਕੋਈ ਨਸ਼ਾ ਨਹੀਂ ਕਰਦੇ।
ਅੱਛਾ ਜੀ।
ਇਹਨਾਂ ਤੋਂ ਸਾਰਾ ਦਿਨ ਟਾਈਮ ਹੀ ਨਹੀਂ ਮਿਲਦਾ।
ਅੱਛਾ ਜੀ।
ਜਿੰਨਾ ਇਹਨਾਂ ਦੇ ਵਿੱਚ ਰਹਿ ਲਾਂਗੇ, ਉਨਾ ਜ਼ਿਆਦਾ ਉੱਡ ਜਾਣਗੇ।
ਅੱਛਾ ਜੀ।
ਜੇ ਆਪਾਂ ਬਾਹਰ ਫੇਰਾਂਗੇ, ਘਰੇ ਅੜਾ ਕੇ ਚਲੇ ਗਏ, ਬਾਜੀ ਆ ਕੇ ਕੀ ਉੱਡਣਗੇ? ਆਪਾਂ ਨੂੰ ਕੀ ਪਤਾ ਆਪਣਾ ਕਬੂਤਰ ਕਿੱਥੇ ਬਹਿ ਕੇ ਆਉਂਦਾ, ਕੀ ਕਰਦਾ।
ਹਾਂਜੀ।
ਜਿੰਨਾ ਚਿਰ ਉਡਾਉਣਾ ਇਹਨਾਂ ਦੇ ਥੱਲੇ ਹੀ ਬਹਿਣਾ ਪੈਂਦਾ। ਇੱਕ ਸੁਨੇਹਾ ਇਹ ਆ ਵੀਰੇ, ਜਿਹੜੇ ਵੀ ਵੀਰ ਛੋਟੀਆਂ ਬਾਜ਼ੀਆਂ ਕਰਾਉਂਦੇ ਨੇ, ਖੁੱਲੀਆਂ ਬਾਜ਼ੀਆਂ 1200 ਮੁੱਢ, 1700 ਮੁੱਢ ਨੂੰ, ਉਹ ਬਾਜ਼ੀਆਂ ਤੇ ਇਨਸਾਫ ਕਰਿਆ ਕਰਨ ਵੀਰੇ। ਕਈ ਵਾਰੀ ਕਬੂਤਰ ਉੱਡ ਉੱਡ ਕੇ ਮਰ ਜਾਂਦਾ, ਉਹਨੂੰ ਇਨਸਾਫ ਨਹੀਂ ਮਿਲਦਾ। ਸਾਡੇ ਨਾਲ ਵੀ ਇਦਾਂ ਦੋ ਤਿੰਨ ਜਗ੍ਹਾ ਤੇ ਹੋਇਆ ਵੀਰੇ, ਫਿਰ ਮਨ ਬਹੁਤ ਦੁਖੀ ਹੁੰਦਾ ਜਦੋਂ ਕਬੂਤਰ ਉੱਡ ਵੀ ਜਾਂਦਾ ਔਰ ਜਿੱਤ ਨਹੀਂ ਮਿਲਦੀ ਹੈਗੀ।
ਇਹ ਤਾਂ ਗੱਲ ਸਹੀ ਆ ਵੀਰ, ਇਨਸਾਫ ਕਰਨਾ ਚਾਹੀਦਾ ਹੈ। ਜਦੋਂ ਤੁਸੀਂ ਬਾਜੀ ਉਹ ਕਰਾਉਣ ਲੱਗੇ, ਇਨਸਾਫ ਕਰਨਾ ਚਾਹੀਦਾ ਹਰੇਕ ਬੰਦੇ ਨੂੰ ਇਨਸਾਫ ਦੀ ਉਹ, ਕਿਉਂਕਿ ਇਹ ਗੇਮ ਇਨਸਾਫ ਦੀ ਹੈ। ਜੇ ਇਨਸਾਫ ਨਹੀਂ ਕਰਾਂਗੇ, ਕਿਉਂਕਿ ਜਾਨਵਰ ਨੇ ਉੱਡਣਾ, ਕਿਹੜੇ ਕੋਈ ਇਨਸਾਨ ਨੇ ਤਾਂ ਉੱਡਣਾ ਨਹੀਂ, ਉਹਦੇ ਨਾਲ ਆਪਾਂ ਕੋਈ ਵਿਤਕਰਾ ਕਰ ਸਕੀਏ। ਇਹ ਜਾਨਵਰਾਂ ਨੇ ਉੱਡਣਾ, ਉਹਦੇ ਪਰ ਇਹ ਹੋਣੀ ਆ ਇਹ ਤਾਂ ਜਿੱਤ ਹਾਰ। ਸੋ ਇਨਸਾਫ ਕਰਿਆ ਕਰੋ ਵੀਰੇ। ਉਹ ਆ ਇਹਨਾਂ ਦੇ ਕਬੂਤਰ ਨੇ, ਉੱਪਰ ਖੁੱਡਾ ਪਾਇਆ ਹੋਇਆ ਇਹਨਾਂ ਨੇ। ਜਿਹੜੇ ਉੱਡਣ ਵਾਲੇ ਕਬੂਤਰ ਆ, ਉਹ ਫਿਰ ਇੱਥੇ ਲੈ ਆਉਂਦੇ ਆ ਇਹ ਉੱਪਰ ਖੁੱਡੇ ਦੇ ਵਿੱਚ। ਇੱਥੋਂ ਫਿਰ ਉਡਾਈਆਂ ਕਰਵਾਉਂਦੇ ਆ ਇਹ। ਤੇ ਮੂਹਰੇ ਲਿਖਿਆ ਖੁੱਡੇ ਦੇ ਜੈ ਬਾਬਾ ਮਸਤ ਰਾਮ। ਸਾਡੇ ਬਾਬਾ ਮਸਤ ਰਾਮ ਦੀ ਇੱਥੇ ਬਹੁਤ ਮਾਨਤਾ ਹੈ, ਉਹਨਾਂ ਨੂੰ ਮੰਨਦੇ ਆ ਵੀਰ ਹੋਣੀ। ਸੋ ਇਹ ਇਹਨਾਂ ਦੇ ਖੁੱਡੇ ਆ ਇੱਥੇ ਪਾਏ ਹੋਏ। ਆਹ ਕਬੂਤਰ ਇਹਨਾਂ ਦੇ, ਹੋਰ ਜਿਹੜੇ ਕਬੂਤਰ ਰਹਿੰਦੇ ਆ ਉਹਨਾਂ ਬਾਰੇ ਵੀ ਆਪਾਂ ਜਾਣਦੇ ਆ ਵੀਰ ਉਹਨਾਂ ਤੋਂ ਕਿ ਕਿਹੜੇ ਕਿਹੜੇ ਕਬੂਤਰ ਆ ਇਹ। ਜਿਹੜੇ ਸਭ ਤੋਂ ਪਹਿਲਾਂ ਬਾਈ ਉਹਨਾਂ ਤੋਂ ਕਬੂਤਰ ਲੈ ਕੇ ਆਏ ਸੀ, ਉਹ ਵੀ ਦੇਖਦੇ ਆ ਆਪਾਂ ਕਿਹੜੇ ਲੈ ਕੇ ਆਏ ਸੀ। ਸੋ ਦੱਸੋ ਹੁਣ ਵੀਰ, ਕਿਹੜਾ ਕਬੂਤਰ ਹੈ ਇਹ ਜਿਹੜਾ ਤੁਹਾਡੇ ਹੱਥ 'ਚ ਆ?
ਵੀਰੇ, ਇਹ ਕਬੂਤਰ ਵੀਰੇ ਉਹਨਾਂ ਤੋਂ ਲੈ ਕੇ ਆਂਦਾ ਸੀਗਾ ਪਹਿਲਾਂ, ਉੱਡਣ ਨੂੰ ਦਿੱਤਾ ਸੀ ਉਹਨਾਂ ਨੇ।
ਹਾਂਜੀ।
ਯਾਨੀ ਕਿ ਇਹ ਕਬੂਤਰ ਦੋ ਬਾਜ਼ੀਆਂ ਛੱਡਿਆ ਵੀਰੇ, ਬਾਹਲਾ ਜ਼ਿਆਦਾ ਚੰਗਾ ਉੱਡਿਆ।
ਅੱਛਾ ਜੀ।
ਇਹ ਕਬੂਤਰ ਨੇ ਕੂਲਰ ਜਿੱਤਿਆ ਸੀਗਾ, ਪਰ ਪਿੰਡ ਦਿਆਂ ਨੇ ਰੁੰਡੀ ਕਰ ਲਈ, ਕੂਲਰ ਨਹੀਂ ਸੀ ਦਿੱਤਾ।
ਅੱਛਾ ਜੀ।
ਘਰੇ ਉੱਡਣੇ ਵਾਲੀਆਂ ਸ਼ਾਮਾਂ ਪਾਈਆਂ ਨੇ ਇਹ ਕਬੂਤਰ ਨੇ।
ਅੱਛਾ ਜੀ।
ਜਿੰਨੀ ਵਾਰੀ ਉੱਡਿਆ, ਘਰੇ ਵਿਨ ਕਰਕੇ ਆਉਂਦਾ ਸੀ ਇਹ ਕਬੂਤਰ।
ਇਹ ਅੱਖ ਕਿਵੇਂ ਖਰਾਬ ਹੋ ਗਈ ਸੀ ਵੀਰੇ ਇਹਦੀ?
ਵੀਰੇ, ਕਬੂਤਰਾਂ ਕਬਾਤਰਾਂ ਨੇ ਵੱਢਿਆ।
ਅੱਛਾ ਜੀ।
ਅੱਖ ਖਰਾਬ ਹੋਈ ਨੂੰ ਇਹਨੂੰ 4-5 ਸਾਲ ਹੋ ਗਏ, ਅੱਖ ਖਰਾਬ ਹੋਈ ਤੇ ਵੀ ਉੱਡਦਾ ਰਿਹਾ ਇਹ ਕਬੂਤਰ।
ਅੱਛਾ ਜੀ।
ਹਾਂਜੀ।
ਜਿਹੜੇ ਸਭ ਤੋਂ ਪਹਿਲਾਂ ਜਾਣੀ ਇਹ ਕਬੂਤਰ ਲਿਆਏ ਸੀ ਤੁਸੀਂ?
ਹਾਂਜੀ ਵੀਰੇ, ਇਹ ਕਬੂਤਰ ਸਭ ਤੋਂ ਪਹਿਲਾਂ ਲੈ ਕੇ ਆਂਦਾ ਸੀ ਉੱਡਣ ਵਾਸਤੇ।
ਅੱਛਾ ਜੀ।
ਹਾਂਜੀ ਵੀਰੇ।
ਠੀਕ ਹੈ।
ਅੱਛਾ, ਹੋ ਆਹ ਕਿਹੜਾ ਕਬੂਤਰ ਆ ਵੀਰ ਜਿਹੜਾ ਹੁਣ ਤੁਹਾਡੇ ਹੱਥ 'ਚ ਇਹ ਫੜਿਆ ਹੋਇਆ?
ਇਹ ਕਬੂਤਰ ਜਿਹੜਾ ਵੀਰੇ ਪਹਿਲਾਂ ਦਿਖਾਇਆ ਵਾ, ਜਿਹੜਾ ਇੱਕ ਅੱਖ ਤੋਂ ਖਰਾਬ ਆ, ਉਹਦਾ ਪੁੱਤ ਆ।
ਅੱਛਾ ਜੀ।
ਉੱਡਣ ਦੇ ਲੇਖੇ ਹੀ ਨਹੀਂ ਹੈਗੇ ਵੀਰੇ।
ਅੱਛਾ ਜੀ।
ਬਾਹਲਾ ਜ਼ਿਆਦਾ ਉੱਡਦਾ।
ਅੱਛਾ ਜੀ।
ਜਦ ਤੋਂ ਅਸੀਂ ਵੀਰੇ ਉਹਨਾਂ ਦੇ ਕਬੂਤਰ ਉਡਾਏ ਨੇ, ਸਾਡਾ ਹੋਰ ਕਿਸੇ ਦਾ ਕਬੂਤਰ ਲੈ ਕੇ ਆਉਣ ਨੂੰ ਮਨ ਨਹੀਂ ਕਰਿਆ।
ਹਾਂਜੀ। ਅੱਛਾ ਜੀ।
ਸਾਡੇ ਕੋਲ ਬਾਹਲਾ ਜ਼ਿਆਦਾ ਰਿਜ਼ਲਟ ਦਿੰਦੇ ਨੇ, ਬਹੁਤ ਜ਼ਿਆਦਾ ਚੰਗੇ ਉੱਡੇ ਨੇ।
ਅੱਛਾ ਜੀ।
ਇਹ ਕਬੂਤਰ ਬਾਜੀ ਨਹੀਂ ਛੱਡ ਹੋਇਆ।
ਅੱਛਾ ਜੀ।
ਪਰ ਜਦੋਂ ਇਹਨੂੰ ਘਰੇ ਕੱਢਦੇ ਸੀ, ਆਲੇ ਦੁਆਲੇ ਬਾਜੀਆਂ ਮੁੱਕ ਜਾਂਦੀਆਂ ਸੀ, ਇਹ ਕਬੂਤਰ ਘਰੇ ਉੱਡਦਾ ਹੁੰਦਾ ਸੀ।
ਠੀਕ। ਠੀਕ ਆ। ਥੋੜ੍ਹੀ ਜਿਹੀ ਅੱਖ ਦਿਖਾ ਦਿਓ ਇਹਦੀ ਨੇੜੇ ਕਰਕੇ। ਕਬੂਤਰ ਤਾਂ ਬਹੁਤ ਹੁੰਨੇ ਆ, ਕਿਉਂਕਿ ਹੁਣ ਸਾਰੇ ਇੰਨਾ ਟਾਈਮ ਵੀ ਨਹੀਂ ਹੁੰਦਾ, ਫਿਰ ਵੀਡੀਓ ਲੰਬੀ ਹੋ ਜਾਂਦੀ ਆ। ਇਹ ਕਿਹੜਾ ਕਬੂਤਰ ਆ ਵੀਰ ਹੁਣ ਆਪਣੇ ਕੋਲ?
ਇਹ ਕਬੂਤਰ ਵੀਰੇ ਆਪਣਾ ਪੁੰਨੂ ਵਾਲਿਆਂ ਦਾ।
ਅੱਛਾ ਜੀ।
ਇਹਦਾ ਭਾਈ ਆਨੰਦਪੁਰ ਕਲੌੜ ਛੱਡਿਆ ਸੀਗਾ, ਰਾਤ ਨੂੰ ਬੈਠਿਆ ਨਹੀਂ ਸੀਗਾ।
ਅੱਛਾ ਜੀ। ਅੱਛਾ ਜੀ।
ਬਹੁਤ ਹੀ ਜ਼ਿਆਦਾ ਚੰਗੇ ਕਬੂਤਰ ਨੇ। ਇਹ ਕਬੂਤਰ ਉਡਾਇਆ ਨਹੀਂਗਾ, ਇਹ ਨਸਲ ਨੂੰ ਰੱਖ ਲਿਆ ਸੀਗਾ ਇਹ ਕਬੂਤਰ ਵੀਰੇ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਇਹ ਵੀ ਬਹੁਤ ਵਧੀਆ ਕਬੂਤਰ ਆ। ਕੋਈ ਕਬੂਤਰ ਵੀਰੇ ਮਾੜਾ ਹੈ ਉਹ ਨਹੀਂ ਇਹਨਾਂ ਕੋਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਫਿਰ ਐਡੇ ਬੜੇ ਖਿਡਾਰੀ ਦੇ ਚੇਲੇ ਹੋਣ, ਕਬੂਤਰ ਤਾਂ ਕੋਈ ਮਾੜਾ ਹੋਣਾ ਹੀ ਨਹੀਂ, ਤੁਹਾਨੂੰ ਪਤਾ ਹੀ ਹੈ ਇਹ ਗੱਲ ਦਾ ਤਾਂ।
ਇਹ ਕਬੂਤਰ ਵੀਰੇ ਆਪਾਂ ਰਾਣਮਾ ਛੱਡਿਆ ਸੀਗਾ ਬਾਜੀ, 175 ਕਬੂਤਰ ਸੀਗੇ, ਬਹੁਤ ਹੀ ਜ਼ਿਆਦਾ ਉੱਡਿਆ ਔਰ ਜਿੱਤਿਆ ਇਹ ਕਬੂਤਰ।
ਹੂੰ। ਹਾਂਜੀ।
ਇਹ ਕਬੂਤਰ ਵੀਰੇ ਧੰਨੇ ਕੇ ਕਬੂਤਰਾਂ ਦਾ ਆ ਜਾਂਦਾ।
ਅੱਛਾ ਜੀ। ਅੱਛਾ ਜੀ। ਇੱਕ ਵੀਰ ਹੋਣੀ ਹੋਰ ਲੈ ਕੇ ਆਇਆ ਕਬੂਤਰ, ਇਹਨਾਂ ਤੋਂ ਪੁੱਛਦੇ ਆ ਹੁਣ ਵੀ ਕਿਹੜਾ ਕਬੂਤਰ ਆ, ਕਿੱਥੇ ਛੱਡਿਆ ਸੀ। ਹਾਂ ਵੀਰੇ, ਕਿੱਥੇ ਛੱਡਿਆ ਸੀ ਕਬੂਤਰ ਇਹ?
ਇਹ ਵੀਰੇ ਸੇ ਪਿੰਡ ਛੱਡਿਆ ਸੀਗਾ, 237 ਕਬੂਤਰ ਉੱਡੇ ਸੀਗੇ ਤੇ ਇਹ ਕਬੂਤਰ ਚੌਥਾ ਬਹਿ ਗਿਆ ਸੀਗਾ ਆਪਣਾ ਵੀਰੇ, ਬਾਹਲਾ ਚਿੱਬ ਕੱਢ ਕੇ ਉੱਡਿਆ ਸੀਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਉਹੀ ਮੰਨ ਲਾ ਵੀ ਘੇਰਿਆਂ ਦੀ ਬਾਜੀ ਆ ਗਈ ਤੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹ ਚੌਥਾ ਹਾਰ ਗਿਆ ਸੀ।
ਠੀਕ ਹੈ ਜੀ।
ਇਹ ਕਬੂਤਰ ਵੀਰੇ ਆਪਣਾ ਪੁੰਨੂ ਕੇ ਕਬੂਤਰਾਂ ਦਾ, ਬਹੁਤ ਚੰਗੇ ਉੱਡੇ ਆ, ਬਾਜੀ ਨਹੀਂ ਛੱਡ ਹੋਇਆ ਇਸ ਵਾਰੀ, ਅਗਲੇ ਸਾਲ ਛੱਡਾਂਗੇ ਵੀਰੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਥੋੜ੍ਹਾ ਜਿੰਨੇ ਮਰਜ਼ੀ ਦਿਖਾਈਏ, ਕਬੂਤਰ ਤਾਂ ਇਹਨਾਂ ਕੋਲ ਬਹੁਤ ਆ ਵੀਰ ਉਹਨਾਂ ਕੋਲ। ਬਾਕੀ ਤੁਹਾਨੂੰ ਖੁੱਡਿਆਂ ਦੇ ਵਿੱਚ ਬੈਠੇ ਦਿਖਾ ਦਿੰਦੇ ਆ। ਕੋਈ ਰਹਿ ਗਿਆ ਵੀਰੇ? ਲਿਆਓ ਲਿਆਓ, ਦਿਖਾ ਦਿਓ। ਕਿਹੜਾ ਕਬੂਤਰ ਆ ਵੀਰੇ ਇਹ?
ਇਹ ਕਬੂਤਰ ਵੀਰੇ ਇਸ ਵਾਰੀ ਆਪਾਂ ਬਾਜੀ ਛੱਡਿਆ ਸੀਗਾ ਰਤੀਪੁਰ।
ਅੱਛਾ ਜੀ।
ਉਸ ਦਿਨ ਆਪਾਂ ਆਨੰਦਪੁਰ ਕਲੌੜ ਬਾਜੀ ਜਿੱਤੇ ਸੀਗੇ।
ਅੱਛਾ ਜੀ।
ਇੱਥੇ ਵੀਰੇ 50 ਕੁ ਕਬੂਤਰ ਉੱਡੇ ਸੀਗੇ।
ਅੱਛਾ ਜੀ।
ਅਸੀਂ ਕਹਿੰਦਾ ਬਾਜੀ ਨਹੀਂ ਸੀ ਵੰਡੀ।
ਹੂੰ।
ਦੋ ਕਬੂਤਰ ਆ ਜਦੋਂ ਰਹਿ ਗਏ ਸੀਗੇ, ਬਹੁਤ ਚੰਗਾ ਫਿਰਦਾ ਸੀ ਉਹ ਕਬੂਤਰ, ਜਮਾ ਬਹਿੰਦਾ ਫਿਰਦਾ ਸੀ।
ਹੂੰ। ਹੂੰ।
ਅਸੀਂ ਬਾਜੀ ਨਹੀਂ ਵੰਡੀ।
ਹੂੰ।
ਇਹ ਕਬੂਤਰ ਉੱਥੋਂ ਹਿੱਲ ਕੇ ਪਿੰਡ ਆ ਗਿਆ ਸੀਗਾ।
ਅੱਛਾ ਜੀ।
ਉੱਥੇ 2:45 ਵਜੇ ਬਾਜੀ ਸਮਾਪਤ ਹੋ ਗਈ ਸੀ, 4:30 ਵਜੇ ਘਰੇ ਆ ਕੇ ਛਤਰੀ ਤੇ ਚੜਿਆ ਸੀ ਇਹ ਕਬੂਤਰ ਵੀ।
ਹੂੰ। ਹੂੰ।
ਬਹੁਤ ਜ਼ਿਆਦਾ ਚੰਗਾ ਉੱਡਿਆ, ਇੰਨੀ ਉਮੀਦ ਨਹੀਂ ਸੀ ਇਹ ਕਬੂਤਰ ਤੇ ਉੱਡਣ ਦੀ।
ਅੱਛਾ ਜੀ।
ਹਾਂਜੀ ਵੀਰੇ।
ਤੇ ਇੱਕ ਵੀਰੇ ਹੋਰ ਗੱਲ ਯਾਦ ਆਈ ਆ, ਐਂ ਦੱਸੋ ਵੀ ਕਿਤੇ ਤੁਸੀਂ ਬਾਜੀ ਛੱਡਣ ਗਏ ਹੋਵੋ ਕਬੂਤਰ ਨੂੰ, ਵੀ ਤੁਹਾਨੂੰ ਉਮੀਦ ਨਾ ਹੋਵੇ ਵੀ ਇਹਨੇ ਤਾਂ ਜਿੱਤਣਾ ਹੀ ਨਹੀਂ ਹੈਗਾ ਜਾਂ ਘਰੇ ਘੱਟ ਉੱਡਦਾ ਹੋਵੇ, ਐਦਾਂ ਤੁਹਾਡੇ ਗੱਲ ਹੋਇਆ ਕਦੇ ਕਬੂਤਰ ਉਹ ਤੁਹਾਡਾ ਬਾਜੀ ਜਿੱਤਿਆ ਹੋਵੇ?
ਵੀਰੇ ਜਿਹੜੀ ਐਤਕੀ ਆਨੰਦਪੁਰ ਕਲੌੜ ਬਾਜੀ ਛੱਡੀ ਸੀ ਅਸੀਂ, ਉਹ ਕਬੂਤਰੀ ਆਪਣੀ 3 ਬਾਜੀਆਂ ਜਿੱਤੀ ਆ।
ਹਾਂਜੀ।
ਉਹ ਅਸੀਂ ਇਹ ਸੋਚ ਕੇ ਛੱਡੀ ਸੀ ਵੀ ਇਹ ਕਬੂਤਰੀ ਨੇ ਬਾਜੀ ਨਹੀਂ ਜਿੱਤਣੀ।
ਹੂੰ। ਹੂੰ।
ਉਹ ਉੱਚੀ ਰਹਿ ਕੇ ਬਹੁਤ ਜ਼ਿਆਦਾ ਉੱਡਦੀ ਸੀ, ਘਰੇ ਉੱਡਦੀ ਬਹੁਤ ਜ਼ਿਆਦਾ ਸੀ।
ਅੱਛਾ ਜੀ।
ਅਸੀਂ ਬਾਜੀ ਛੱਡਤੀ, 10 ਵਜੇ ਕਬੂਤਰੀ ਉੱਪਰ ਚਲੇਗੀ ਤੇ ਕਬੂਤਰੀ ਉੱਪਰ ਟਿਮਕਦੀ ਸੀ ਮਾੜੀ ਮਾੜੀ ਕੁ।
ਹੂੰ। ਹੂੰ। ਹੂੰ।
ਕਾਪੀ ਵਾਲਾ ਕਹਿੰਦਾ ਸੀ, ਵੀਰੇ ਵੀ ਪਾਸ ਕਰਾ ਦਿਓ, ਕਬੂਤਰੀ ਦਾ ਰੰਗ ਨਹੀਂ ਕਲੀਅਰ ਹੁੰਦਾ।
ਅੱਛਾ ਜੀ।
ਕਬੂਤਰੀ ਉਹ 3 ਵਜੇ ਥੱਲੇ ਆਈ ਆ।
ਅੱਛਾ ਜੀ।
ਉਹ ਤੋਂ ਬਾਅਦ ਗਈ ਜਮਾ ਨਹੀਂ ਗਈ। ਫਿਰ ਅਸੀਂ ਤਿੰਨ ਬਾਜ਼ੀਆਂ ਛੱਡੀਆਂ, ਤਿੰਨ ਬਾਜ਼ੀਆਂ ਬਾਹਲਾ ਚੰਗਾ ਰਿਜ਼ਲਟ ਦਿੱਤਾ। ਉਹ ਕਬੂਤਰੀ ਤੇ ਉਮੀਦ ਜਮਾ ਨਹੀਂ ਸੀਗੀ।
ਅੱਛਾ ਜੀ।
ਇਹ ਸੀਗਾ ਵੀ ਕਬੂਤਰੀ ਨੇ ਵੀ ਖੜਨਾ ਨਹੀਂ ਹੈਗਾ, ਡੂੰਘੀ ਰਹਿ ਕੇ ਬਾਹਲੀ ਜ਼ਿਆਦਾ ਉੱਡ ਗਈ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਸੋ ਐਦਾਂ ਹੋ ਜਾਂਦਾ ਕਈ ਕਬੂਤਰ, ਕਬੂਤਰ ਕੋਈ ਵੀ ਮਾੜਾ ਨਹੀਂ ਹੁੰਦਾ, ਮਾਲਕ ਹੀ ਮਾੜਾ ਹੁੰਦਾ ਕਬੂਤਰਾਂ ਦਾ। ਕਬੂਤਰ ਸਾਰੇ ਹੀ ਵਧੀਆ ਉੱਡਦੇ ਹੁੰਦੇ ਆ। ਜਦੋਂ ਆਪਾਂ ਘਰੇ ਧਿਆਨ ਨਹੀਂ ਰੱਖਦੇ ਕਬੂਤਰਾਂ ਦਾ ਜਾਂ ਟਾਈਮ ਤੇ ਬਾਜੀ ਨਹੀਂ ਛੱਡਦੇ ਕਬੂਤਰ ਨੂੰ, ਉਦੋਂ ਫਿਰ ਕਬੂਤਰ ਬਾਹਰ ਜਾ ਕੇ ਆਪਣਾ ਸਹੀ ਪਰਫਾਰਮੈਂਸ ਨਹੀਂ ਦਿਖਾਉਂਦਾ। ਸੋ ਸਿੱਖਣਾ ਚਾਹੀਦਾ ਹੈ। ਸੋ ਵੀਰ ਨੇ ਦੱਸਿਆ ਹੀ ਹੈ, ਇਹਨਾਂ ਨੇ ਮੈਸੇਜ ਵੀ ਦਿੱਤਾ ਤੁਹਾਨੂੰ ਵੀ ਕਿਸੇ ਚੰਗੇ ਖਿਡਾਰੀ ਦੇ ਲੜ ਲੱਗੋ। ਅੱਜ ਕੱਲ੍ਹ ਗਰੁੱਪਾਂ ਦੇ ਬਣਾਏ ਹੋਏ ਆ ਸਾਰਿਆਂ ਨੇ, ਗਰੁੱਪਾਂ ਦੇ ਵਿੱਚ ਹੀ ਬਾਜ਼ੀਆਂ ਛੱਡਦੇ ਆ ਲੋਕ। ਜੋ ਵੀ ਰਹਿੰਦੇ ਆ ਖਿਡਾਰੀ ਵੀਰ, ਉਹਨਾਂ ਨੂੰ ਵੀ ਬੇਨਤੀ ਆ ਵੀ ਚੰਗੇ ਖਿਡਾਰੀਆਂ ਜੋ ਉਹਨਾਂ ਦੇ ਨਾਲ ਜੁੜੋ। ਸੋ ਕਿਸੇ ਦੇ ਨਾਲ ਕੋਈ ਰੌਂਡੀ ਨਾ ਕਰੋ, ਸਹੀ ਇਨਸਾਫ ਦਿਓ ਬਾਜੀ ਦੇ ਉੱਤੇ। ਸੋ ਇੰਨੀਆਂ ਗੱਲਾਂ ਕਰਦੇ ਹੋਏ ਹੁਣ ਅਸੀਂ ਤੁਹਾਨੂੰ ਅੱਗੇ ਬਾਈ ਉਹਨਾਂ ਦੇ ਸਾਰੇ ਕਬੂਤਰ ਦਿਖਾਵਾਂਗੇ ਜੋ ਖੁੱਡੇ ਦੇ ਵਿੱਚ ਬੈਠੇ ਆ। ਸੋ ਅਸੀਂ ਵੀਰ ਉਹਨਾਂ ਦਾ ਫੇਰ ਤੋਂ ਇੱਕ ਵਾਰ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਟਰਵਿਊ ਕਰਨ ਦਾ ਮੌਕਾ ਦਿੱਤਾ।